ਆ ਜਾਓ ਜੀ, ਹੁਣ ਬਾਹਰ ਨਿਕਲਿਆ, ਹੋਰ ਵੀ ਨਹਾਉਣਾ ਹੋਣਾ ਕਿਸੇ ਨੇ, ਸੌਂ ਤਾਂ ਨਹੀਂ ਗਏ ਅੰਦਰ?
ਲੈ ਦੇਖ ਲੈ, ਹੁਣ ਤਾਂ ਹਲੇ ਬੜਿਆ ਦੀ ਨਾ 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 ਲਿਆ, ਬਸ ਕੱਪੜੇ ਪਾਰ ਕੇ ਨਹੀਂ ਆਉਣਾ।
ਕਿਹੜਾ ਟਾਈਮ ਹੋ ਗਿਆ, ਨਹਾਉਣ ਗਏ ਹੋ ਕਿ ਦੱਸ ਕੀ ਕਰਦੇ ਹੋਗੇ?
ਲੈ ਨਾ ਲਿਆ, ਦੱਸ।
ਨਾ ਦੱਸ, ਤੁਹਾਡੇ ਕੀ ਖੜ ਲੱਗ ਰਹੀ ਸੀਗੀ ਵੀ ਤਾਂ ਕਰਕੇ ਇੰਨਾ ਟਾਈਮ ਹੁੰਦਾ ਕਿਤੇ ਨਹਾਉਣ ਨੂੰ?
ਨਾ ਤੂੰ ਮੈਨੂੰ ਐਂ ਦੱਸ, ਅੱਜ ਸਵੇਰੇ ਸਵੇਰੇ ਕਿਉਂ ਭਖ ਰਹੀ ਐ ਇੰਨਾ?
ਮੈਂ ਤਾਂ ਕਾਹਨੂੰ ਭਖੀ ਹੈ ਜੀ, ਹੁਣ ਐਂ ਕਹਿੰਦੀ ਸੀ ਵੀ ਛੇ ਦਿਨ ਇਹਨਾਂ ਤਿਆਰ ਹੋ ਗਏ, ਨਾਲੇ ਤਾਂ ਮੈਂ ਨਹਾ ਲੂੰਗੀ, ਦੁਕਾਨ ਤੇ ਵਗ ਜੀ, ਰੋਟੀ ਬਣਾ ਦੂੰਗੀ ਮੈਂ ਫਟਾਫਟ ਨਹਾ ਕੇ।
ਅੱਛਾ, ਦੁਕਾਨ ਤੇ ਵਗ ਜਾ।
ਹੋਰ ਕੌਣ ਜਾਊਗਾ ਦੁਕਾਨ ਤੇ?
ਨਾ ਜਿਹੜੇ ਉਹ 10 ਕਿੱਲੇ ਨੇ, ਫਿਰ ਉਹ ਵੇਚਦਾ?
ਫਿਰ ਦੁਕਾਨ ਤੇ ਵੀ ਤਾਂ ਜਾਣਾ ਜੀ, ਦੁਕਾਨ ਤੇ ਕੌਣ ਜਾਊਗਾ ਪਹਿਲਾਂ ਮੈਨੂੰ ਐਂ ਦੱਸ।
ਗੱਲ ਸੁਣ ਲੈ ਮੇਰੀ, ਕਿੰਨੀ ਸੋਹਣੀ ਤਾਂ ਦੇਖ ਜੀਰੀ ਹੋਈ ਐ।
ਫੇਰ ਹੁਣ?
ਐਂ ਕਹਿੰਦਾ ਸੀ, ਹੁਣ ਉਹ ਬੇਲਾ ਥੋੜੀ ਰੱਖਣਾ ਬਾਣ, ਉਹ ਚ ਕੁਝ ਬੀਜਣਾ ਵੀ ਪਊਗਾ, ਕਣਕ ਬੀਜਣੀ ਐ। ਨਾਲੇ ਗੱਲ ਸੁਣ।
ਹਾਂਜੀ।
ਡੀਏਪੀ ਨਹੀਂ ਮਿਲਦਾ।
ਉਹਦਾ ਕੀ ਕਰੋਗੇ ਹੁਣ? ਆਹ ਕੌਣ ਆ ਗਿਆ ਵਿੱਚ? ਨਾ ਉਹਦਾ ਕੀ ਕਰਵਾਓਗੇ? ਕੱਲੀ ਕਣਕ ਬੀਜ ਦੋ, ਉਹਦਾ ਕੀ ਕਰਵਾਉਣਾ ਆਪਾਂ ਨੇ ਬੀਜ ਕੇ?
ਇਹ ਬੇਸੂਰੀ ਜਾਤ, ਡੀਏਪੀ ਕਣਕ ਦੇ ਥੱਲੇ ਪੈਂਦਾ ਹੈ, ਨਾਲ ਬੀਜਣਾ ਪੈਂਦਾ ਹੈ।
ਡੀਓਪੀ ਕਣਕ ਦੇ ਥੱਲੇ? ਕਣਕ ਦਾ ਦਾਣਾ ਤਾਂ ਨਿੱਕਾ ਜਿਹਾ ਹੁੰਦਾਗਾ ਜੀ।
ਆਏ ਓਏ ਮੇਰੇ ਰੱਬਾ, ਕਿਉਂ ਦਿਮਾਗ ਖਾਨੀ ਐ? ਕਣਕ ਦੇ ਨਾਲ ਬੀਜਣਾ ਹੈ, ਰੇ ਹੁੰਦਾ ਉਹ।
ਅੱਛਾ, ਰੇ ਹੁੰਦਾ।
ਹਾਂ, ਨਾਲੇ ਤਾਕਤ ਦਿੰਦਾ ਹੈ, ਨਾਲੇ ਉਹਦੇ ਨਾਲ ਜੰਮਣ ਸ਼ਕਤੀ ਵੱਧਦੀ ਹੈ, ਕਣਕ ਸੋਹਣੀ ਜੰਮਦੀ ਹੈ।
ਫਿਰ ਮੈਨੂੰ ਕੀ ਪਤਾ, ਮਹਾ ਕਿਤੇ ਕੋਈ ਹੋਰ ਫਸਲ ਹੁੰਦੀ ਹੈ ਵੀ ਕੋਈ ਨਵੀਂ ਬੀਜੇਗਾ ਡੀਓਪੀ, ਮੈਨੂੰ ਕੀ ਪਤਾ ਸੀਗਾ ਵੀ ਰੇ ਹੁੰਦਾ ਉਹ।
ਲੈ ਐਂ ਕਰ, ਗੱਲ ਸੁਣ ਲੈ ਧਿਆਨ ਨਾਲ।
ਹਾਂਜੀ।
4-5 ਦਿਨ ਦੁਕਾਨ ਤੈਂ ਸਾਂਭਣੀ ਐ।
4-5 ਦਿਨ? ਚਲ
ਲੈ ਕਹਿੰਦੀ ਤਾਂ ਐਂ ਜਿਵੇਂ ਕਿਤੇ ਤੈਨੂੰ ਕੋਈ ਮੈਸ ਦਾ ਸੰਗਲ ਫੜਾਤਾ ਹੋਵੇ ਵੀ ਨਮਾ ਦੀ ਔਖੀ ਹੋ ਜਾਈਂ ਕੱਖ ਪਾਂਦੀ।
ਤੈਨੂੰ ਪਤਾ ਜੀ, ਉੱਥੇ ਮੇਰੇ ਤੋਂ ਤਾਂ ਬੋਲਿਆ ਨੀ ਜਾਂਦਾ ਲੋਕਾਂ ਨਾਲ, ਕਦੇ ਤਾਂ ਕੋਈ ਆ ਜਾਂਦਾਗਾ, ਆਹ ਦੇਈ ਲਾਣੇਦਾਰ ਨੇ ਇੱਕ ਜਰਦੇ ਦੀ ਪੁੜੀ, ਨਾਲੇ ਫਿਰ ਤੈਨੂੰ ਪੁੱਛਦੇ ਨੇ, ਕਹਿ ਦਿੰਦੇ ਨੇ ਅੱਜ ਬਿੱਲੇ ਰਾਮ ਕਿੱਥੇ ਹੈਗਾ ਜੀ? ਬਿੱਲੇ ਰਾਮ ਨਹੀਂ ਹੈਗਾ ਦੁਕਾਨ ਤੇ।
ਫਿਰ ਹੁਣ ਇੱਥੇ ਬਹਿ ਕੇ ਸੁਣ ਮੇਰੀ ਗੱਲ, ਹੁਣ ਦੁਕਾਨ ਤੇ ਦੇਖ, ਜਦ ਦੁਕਾਨਦਾਰੀ ਹੈ, ਗਾਹਕ ਤਾਂ ਆਣਗੀ।
ਗਾਹਕ ਤਾਂ ਆਉਂਦੇ ਨੇ ਜੀ, ਉਹ ਤਾਂ ਠੀਕ ਆ। ਆਏ ਆ ਹੱਥ ਨੇ ਜੇ ਨਾ ਤੁਸੀਂ ਸੁਨੇਹਾ ਕੇ ਦੁਕਾਨ ਤੇ ਤੁਸੀਂ ਆ ਜਿਓ, ਕਈ ਵਾਰ ਕੋਈ ਦਾਰੂ ਪਿਆਲੇ ਵਾਲਾ ਆ ਜਾਂਦਾਗਾ।
ਚਲੋ ਉਹ ਤਾਂ ਠੀਕ ਹੈ, ਲੈ ਗੱਲ ਸੁਣ ਮੇਰੀ ਧਿਆਨ ਨਾਲ।
ਹਾਂਜੀ।
ਦੇਖ, ਪਹਿਲਾਂ ਤਾਂ ਕਰਚੇ ਬਣਾਉਂਗਾ ਮੈਂ।
ਅੱਛਾ ਜੀ।
ਹਾਂ, ਫੇਰ ਉਹ ਸੁੱਕਣਗੇ 5-4 ਦਿਨਾਂ 'ਚ, ਫੇਰ ਕਿਤੇ ਉਹ ਫੂਕ ਕੇ ਫੇਰ ਕਿਤੇ ਕਣਕ ਬੀਜੂਗੀ, ਤਾਂ ਕਹਿਣਾ ਵੀ 5-7 ਦਿਨ ਮੈਨੂੰ ਲੱਗਣਗੇ।
ਹਾਂ, ਚਲ ਉਹ ਤਾਂ ਠੀਕ ਹੈ ਜੀ। ਚੱਲ ਕਣਕ ਤਾਂ ਤੁਸੀਂ ਇਕੱਲੇ ਬੀਜ ਆਓਗੇ ਵਧੀਆ ਹਨਾ। ਪਹਿਲਾਂ ਮੰਗੂ ਤਾਂ ਜੀਰੀ ਚ ਪਹਿਲਾਂ ਮੈਨੂੰ ਉਹਦੇ ਚ ਗਾਰੇ ਜਿਹੇ ਚ ਲਪੇਟਤਾ, ਓਹੋ ਬੁਰਾ ਹਾਲ ਕਰਤਾ। ਹੁਣ ਆ ਤਾਂ ਠੀਕ ਹੈਗਾ, ਹੁਣ ਉਹਦੇ ਸੁੱਕੇ ਸੁੱਕੇ ਚ ਕਣਕ ਬੀਜਣੀ ਆ, ਉਹ ਤਾਂ ਭਾਵੇਂ ਮੈਨੂੰ ਵੀ ਲੈ ਚੱਲੀ ਨਾਲ, ਮੈਂ ਬੀਜ ਆਉਂਗੀ।
ਕਣਕ ਤਾਂ ਬਜਾਏ ਐਵੇਂਗੀ, ਕਣਕ ਤੋਂ ਪਹਿਲਾਂ ਕਰਚੇ ਵਢਾ ਕੇ ਆ ਮੇਰੇ ਨਾਲ।
ਹਾਂ, ਕਰਚੇ ਤਾਂ ਹੋਰ ਨਾਲੇ ਕਹਿੰਦਾ ਟਰੈਕਟਰ ਤੋਂ ਵਡਵਾਵਾਂਗੇ ਜੀ।
ਟਰੈਕਟਰ ਵਿੱਚੋਂ ਵਿੱਚੋਂ ਵੱਢੂਗਾ, ਬੱਟ ਦੇ ਲਈ ਤਾਂ ਆਪਾਂ ਨੂੰ ਵੱਢਣੇ ਪੈਣਗੇ, ਉੱਥੇ ਨਹੀਂ ਵੱਢਦਾ ਉਹ।
ਕਿੱਥੋਂ ਪੰਗਾ ਲੈ ਲਿਆ ਮੈਂ ਤਾਂ ਹੋਰ ਹੀ। ਚੱਲ ਤੁਸੀਂ ਐਂ ਕਰੋ ਜੀ, ਮੈਂ ਤਾਂ ਦੁਕਾਨ ਤੇ ਬਹਿ ਜਾਊਂਗੀ, ਤੁਸੀਂ ਕਰਚੇ ਕੁਰਚੇ ਵੱਢ ਕੇ ਕਣਕ ਕੁਣਕ ਬੀਜ ਦਿਓ।
ਮੈਂ ਤਾਂ ਤੈਨੂੰ ਕਹਿਣਾ ਭੁੱਲ ਗਿਆ, ਕੁਛ ਨਹੀਂ ਹੁੰਦਾ, ਦੁਕਾਨ 2 ਦਿਨ ਬੰਦ ਕਰ ਦਾਂਗੇ। ਹੁਣ ਜੀ
ਲੈ ਦੋ ਪੈਸੇ ਕਮਾਵਾਂਗੇ ਜੀ ਫੇਰ ਆ।
ਦੁਕਾਨ ਤੇ ਕਿੰਨਾ ਕੁ ਕਮਾ ਲੇਂਗੀ 2 ਦਿਨਾਂ 'ਚ? 2000 ਰੁਪਇਆ ਕਮਾ ਲੇਂਗੀ ਵੱਧ ਤੋਂ ਵੱਧ। ਉੱਥੇ ਦੇਖ ਆਪਣੀ ਕਿੰਨੀ ਸੋਹਣੀ ਫਸਲ ਹੋਈ ਹੈ।
ਤੁਸੀਂ ਜ਼ਿਆਦਾ ਸਿਆਣੇ ਨਾ ਬਣਿਆ ਕਰੋ ਜੀ, ਜਿਹੜਾ 2000 ਰੁਪਇਆ ਕਮਾਉਂਗੀ ਆਪਾਂ ਵਹਾਈ ਵਾਲੇ ਨੂੰ ਵੀ ਤਾਂ ਦੇਵਾਂਗੇ, ਕਣਕ ਬੀਜਣ ਵਾਲੇ ਨੂੰ ਵੀ ਦੇਵਾਂਗੇ ਪੈਸੇ, ਉਹਨੇ ਕਿ ਮੈਂ ਕਮਾ ਲੂੰਗੀ।
ਨਹੀਂ, ਉਹ ਤਾਂ 1000 2000 ਤਾਂ ਉਹੀ ਗੱਲ ਨਾਲ ਲਿਹਾਜ਼ ਆ ਚੰਗੀ, ਉਹਨੂੰ ਉਹੀ ਘੱਟ ਦੇ ਦਾਂਗੇ ਆਪਾਂ ਸਾਰੇ ਕਾਸੇ 'ਚ, ਤਾਂ ਵੀ ਲੈ ਲੂਆ। ਪਹਿਲੇ ਜੀਰੀ ਉਹਨੇ ਵੱਢੀ ਹੈ।
ਚੱਲ ਤੁਹਾਡੀ ਮਰਜ਼ੀ ਹੈ ਜੀ, ਜਿਵੇਂ ਤੁਹਾਡੀ ਸਲਾਹ ਗਈ। ਚੱਲ ਮੈਂ ਹੁਣ ਨਹਾ ਲਾਂ, ਨਾਲੇ ਤਾਂ ਨਾ ਰੋਟੀ ਬਣਾ ਲਾਂ ਫਿਰ।
ਲੈ ਗੱਲ ਸੁਣ ਲੈ ਧਿਆਨ ਨਾਲ।
ਹਾਂਜੀ।
ਮੈਂ ਕਰੂੰਗਾ ਤੇਰੇ ਲਵੇ ਫੋਨ।
ਅੱਛਾ ਜੀ।
ਹਾਂ, ਫਿਰ ਤੂੰ ਰੋਟੀ ਲੈ ਕੇ ਆ ਜੀ, ਨਾਲੇ ਵਢਾ ਦੀ ਮੇਰੇ ਨਾਲ ਕਰਚੇ।
ਚੱਲ ਠੀਕ ਹੈ ਜੀ।
ਹਾਂ, ਦੁਕਾਨ ਨੂੰ ਤਾਂ ਭੁੱਲ ਜਾ 2-4 ਦਿਨ, ਕੁਛ ਨਹੀਂ ਹੁੰਦਾ।
ਤੁਸੀਂ ਤਾਂ ਹੀ ਕਰਦੇ ਹੁੰਦੇ ਹੋਗੇ, ਕੰਡ ਤਾਂ ਨਹੀਂ ਲੜਦੀ ਜੀ ਉੱਥੇ?
ਪਹਿਲਾਂ ਤੂੰ ਐਂ ਦੱਸ, ਉਹਦੇ ਗਈ ਸੀ ਤੂੰ ਜਿੱਦੇ ਜੀਰੀ ਵਰਦੇ ਤੇ ਉਹ ਚਾਹ ਲੈ ਕੇ?
ਹਾਂਜੀ, ਫਿਰ ਉਹਦਾ ਮੈਂ ਹੁਣ ਚਾਹ ਫੜਾ ਕੇ ਮੁੜਿਆ ਸੀ, ਹੁਣ ਤਾਂ ਕੱਚੇ ਵੱਢਣੇ ਪੈਣਗੇ, ਦਾਤੀ ਦੁੱਤੀ ਲੱਗੀ ਹੋਰ ਸਿਆਪਾ ਸੇੜ ਦੋਗੇ ਤੁਸੀਂ, ਰੋਟੀ ਪਕਾਉਣ ਵਾਲਾ ਵੀ ਨਹੀਂ ਹੈਗਾ ਕੋਈ ਆਪਣੀ ਰੋਟੀ ਪਕਾ ਦੂਗਾ।
ਕੋਈ ਸਿਆਪਾ ਨਹੀਂ ਛੇੜਦਾ ਹੈਗਾ। ਲੈ ਤੂੰ ਹੁਣ ਜ਼ਿਆਦੇ ਮੇਰਾ ਦਿਮਾਗ ਨਾ ਖਾ, ਮੈਨੂੰ ਲੇਟ ਨਾ ਕਰਾ। ਮੈਂ ਹਲੇ ਗਿੱਲ ਲਵੇ ਜਾਣਾ, ਰੀਪਰ ਪੁੱਛਣਾ, ਕਰਚੇ ਬਣਾਉਂਗਾ। ਤੂੰ ਐਂ ਕਰੀ, ਰੋਟੀ ਲੈ ਕੇ ਆ ਜੀ, ਨਾਲ ਤਾਂ ਰੋਟੀ ਖਾ ਕੇ ਮੇਰੇ ਨਾਲ ਕਰਚਿਆਂ ਤੇ ਝੱਟ ਲਵਾ ਦੀ, ਦੋ ਆਪਾਂ ਵਰ ਦਾਂਗੇ, ਹੌਸਲਾ ਹੋ ਜਾਂਦਾ ਹੈ।
ਚਲੋ ਠੀਕ ਹੈ ਜੀ, ਮੈਨੂੰ ਪਤਾ ਹੁਣ ਤੁਹਾਡਾ ਵੀ ਕੱਲਿਆਂ ਦਾ ਜੀ ਨਹੀਂ ਲੱਗਦਾ ਖੇਤ, ਨਾਲੇ ਲਈ ਫਿਰੀ ਜਾਂਦੇ ਹੋਗੇ ਮੈਨੂੰ ਵੀ।
ਹਾਂ, ਫਿਰ ਦੂਜੇ ਪਾਸੇ ਮਿਹਣੇ ਮਾਰਨ ਲੱਗ ਜਾਂਦੀ ਹੈ। ਹੈਂ, ਤੂੰ ਐਂ ਕਰਦਾ ਖੇਤ 'ਚ, ਐਂ ਕਰਦਾ, ਕਦੋਂ ਕਦੇ ਆਪਣੀ ਅੱਖਾਂ ਨਾਲ ਦੇਖ ਤਾਂ ਲਵੇਂਗੀ, ਨਾਲ ਹੋਵੇਂਗੀ ਕੀ ਕਰਦਾ, ਕੰਮ ਕਰਦਾ।
ਚੱਲ ਠੀਕ ਹੈ ਜੀ, ਚੰਗਾ ਜਾਓ ਤੁਸੀਂ।
ਹਾਂ, ਆ ਜੀ, ਹੁਣ ਮੈਂ ਫੋਨ ਕਰੂੰਗਾ।
ਕੋਈ ਨਾ ਆ ਜਾਊਂਗੀ। ਮਹਾ ਜੀ ਸੁਣਦੇ ਨਹੀਂ, ਉਰੇ ਆਇਓ ਮਾੜਾ ਜਿਹਾ।
ਹੁਣ ਕੀ ਹੋ ਗਿਆ ਤੈਨੂੰ?
ਉਰੇ ਤਾਂ ਆਓ ਮਾੜਾ ਜਿਹਾ।
ਨਾ ਪਹਿਲਾਂ ਐਂ ਦੱਸ ਮੈਨੂੰ, ਜਦੋਂ ਕੋਈ ਬੰਦਾ ਘਰੋਂ ਬਾਹਰ ਜਾਵੇ, ਪਿੱਛੋਂ ਬਾਜ ਨਹੀਂ ਮਾਰਦੇ ਹੁੰਦੇ ਬੇਛੁਰੀ, ਕੰਮ ਪੁੱਠੇ ਹੀ ਹੁੰਦਾ ਹੈ।
ਉਹ ਤਾਂ ਐਂ ਕਹਿੰਦੇ ਹੁੰਦੇ ਜੇ ਕੋਈ ਹੋਰ ਮਾਰਦੇ ਫੇਰ ਹੁੰਦਾਗਾ, ਹੁਣ ਘਰਦਿਆਂ ਦਾ ਥੋੜੀ ਕੁਛ ਹੁੰਦਾਗਾ।
ਇਹ ਸਾਰਿਆਂ ਦਾ ਹੁੰਦਾ ਜੇ ਵਹਿਮ ਕਰੇ। ਹਾਂ,
ਚੱਲ ਹੁਣ ਤੁਸੀਂ ਮੇਰੀ ਗੱਲ ਸੁਣੋਗੇ ਕਿ ਨਾ?
ਲੈ ਸੁਣਾ ਦੇ ਹੁਣ ਗੱਲ, ਸੁਣਾਉਣ ਵਾਸਤੇ ਫੇਰ ਸੁਣਾ ਦਿੰਦੀ ਹੱਥ ਨੇ ਆਈ ਨੂੰ।
ਫਿਰ ਮੈਂ ਭੁੱਲ ਜਾਂਦੀ। ਮੇਰੀ ਗੱਲ ਸੁਣੋ ਜੀ, ਦੇਖ ਮੈਂ ਜਿਵੇਂ ਤੁਸੀਂ ਕਹੋਗੇ ਸਾਰਾ ਕੰਮ ਖੇਤ ਵਾਲਾ ਮੈਂ ਤੁਹਾਡੇ ਨਾਲ ਕਰਾ ਦਿਆ ਕਰੂੰਗੀ। ਦੇਖ ਹਨਾ, ਹਾਂ ਜਿੰਨਾ ਵੀ ਕੰਮ ਹੋਊਗਾ ਸਾਰਾ ਤੁਹਾਡੇ ਨਾਲ ਨਾਲ ਕਰਾਉਂਗੀ ਸਾਰਾ ਕੰਮ।
ਅੱਛਾ ਅੱਛਾ,
ਹਾਂ, ਆਪਣੇ ਕਿੰਨੀ ਜੀਰੀ ਹੋ ਗਈ ਸੁੱਖ ਨਾਲ ਹਨਾ।
ਹਾਂ,
ਤੁਸੀਂ ਮੇਰੀ ਇੱਕ ਗੱਲ ਮੰਨੋਗੇ?
ਇੱਕ ਗੱਲ ਪਹਿਲਾਂ ਐਂ ਦੱਸ, ਗੱਲ ਦੱਸ ਪਹਿਲਾਂ, ਫੇਰ ਕਹੂੰਗਾ ਵੀ ਮੰਨੂਗਾ ਕਿ ਨਾ।
ਹਾਂਜੀ।
ਪਹਿਲੀ ਮੈਂ ਹਾਂ ਕਰਦਾ, ਕੀ ਪਤਾ ਤੂੰ ਕਿਹੜੇ ਹੱਥ 'ਚ ਜੱਫ ਫੜਾ ਦੇ, ਕੋਈ ਪਤਾ ਨਹੀਂ।
ਓਹੋ, ਮੈਂ ਤਾਂ ਐਂ ਕਹਿੰਦੀ ਦੇਖ ਕਿੰਨੀ ਜੀਰੀ ਹੋਈ ਹੈ ਸੁੱਖ ਨਾਲ ਆਪਣੀ, ਗਾਹ ਨੂੰ ਆਪਣੀ ਕਣਕ ਵੀ ਵੱਧ ਤੋਂ ਵੱਧ ਹੋ ਜੇ।
ਹਾਂ,
ਮੈਂ ਤਾਂ ਕਹਿੰਦੀ ਆ ਦੇਵੀ ਮਾਤਾ ਦੀ ਕਿਰਪਾ ਹੋਈ ਰਹੇ।
ਅੱਛਾ,
ਤੁਸੀਂ ਮੈਨੂੰ ਘੁਮਾ ਲਿਆਓਗੇ ਜੀ?
ਲੈ ਕਮਾਲ ਦੀ ਕੀ ਗੱਲ ਕਰਦੀ ਐ? ਲੈ ਫੜਾ ਉਂਗਲ ਜੀ, ਏ ਲੈ ਜਿੰਨਾ ਮਰਜ਼ੀ ਘੁੰਮ ਲੈ, ਏ ਲੈ ਘੁੰਮੀ ਜਾ।
ਓ ਓ ਚੱਕਰ ਲਿਆ ਤੇ ਦੀ ਹੋਰ ਹੀ ਐ ਥੋੜੀ ਕਮਾਉਣ ਨੂੰ ਕਿਹਾ ਹੈਗਾ। ਹਾਏ ਵੇ, ਹਾਏ ਵੇ ਰੱਬਾ, ਮੈਂ ਤਾਂ ਐਂ ਕਹਿੰਦੀ ਤੀ ਵੀ ਆਪਾਂ ਕਿਤੇ ਬਾਹਰ ਹੀ ਘੁੰਮਣ ਵਗ ਚੱਲਾਂਗੇ, ਸੂਟ ਸਾਟ ਦਵਾ ਲਈ ਮੈਨੂੰ, ਵਧੀਆ ਸ਼ਾਪਿੰਗ ਕਰਕੇ ਆਵਾਂਗੇ ਆਪਾਂ।
ਹੋਰ ਕਿਵੇਂ ਕਮਾਵਾਂ?
ਨਾਲੇ ਤੁਸੀਂ ਆ ਸੜੀ ਜਿਹੀ ਇੱਕ ਧੋਤੀ ਜੀ ਫਿਰਦੇ ਰਹਿੰਦੇ ਹੋਗੇ, ਇਹਨੂੰ ਛੱਡ ਦੋ ਹੁਣ ਇਹਦਾ ਪੈਂਡਾ।
ਦੇਖ ਲੈ, ਆ ਗਈ ਕਿ ਨਾ ਉਹੀ ਜੱਟਾਂ ਵਾਲੇ ਕੰਮਾਂ ਤੇ। ਐਂ ਤਾਂ ਜੱਟ ਦੇ ਪੈਸਾ ਕਿਉਂ ਨਹੀਂ ਖਰਚਦਾ ਜੱਟਾਂ ਲਵੇ? ਚਾਰ ਪੈਸੇ ਆਏ ਨਹੀਂ, ਗਵਾਏ ਨਹੀਂ, ਉਹੀ ਕੰਮਾਂ ਕੋਲ ਘੁੰਮਣ ਜਾਵਾਂਗੇ, ਫਲਾਣਾ ਕਰਾਂਗੇ, ਕੱਪੜੇ ਲਿਆਵਾਂਗੇ। ਗੱਲ ਸੁਣ ਲੈ, ਬੰਦਿਆਂ ਵਾਂਗੂ ਜਾਂ ਤਾਂ ਦੁਕਾਨ ਤੇ ਬਹਿ ਜਾ ਕਰ ਜਾਂ ਖੇਤ ਕੰਮ ਕਰਾ ਦਿਆ ਕਰ। ਹਾਂ, ਆ ਘੁੰਮਣ ਘੰਮਣ ਵਾਲਾ ਤਾਂ ਛੱਡ ਦੇ। ਹਾਂ, ਜੇ ਜ਼ਿਆਦਾ ਸ਼ੌਂਕ ਹੈ ਹੋਰ ਕਮਾ ਦੇਣਾ ਤੈਨੂੰ ਉਰੇ।
ਨਾ ਬਸ ਆਏ ਨਹੀਂ, ਮੇਰੀ ਗੱਲ ਸੁਣੋ, ਦੇਖੀ ਸਾਰੇ ਲੈ ਕੇ ਜਾਂਦੇ ਨੇ ਆਪਦੀਆਂ ਬਹੂਆਂ ਨੂੰ, ਕੋਈ ਫਿਲਮ ਦਿਖਾਉਣ ਲੈ ਗਿਆ, ਕੋਈ ਕੁਛ।
ਹਾਂ
ਆਹ ਜਿਹੜਾ ਪੰਮੀ ਨਹੀਂ ਹੈਗਾ, ਪੰਮੀ ਰੋਜ਼ ਲੈ ਜਾਂਦਾ ਫਿਲਮ ਦਿਖਾਉਣ ਆਪਦੀ ਬਹੂ ਨੂੰ, ਤੁਸੀਂ ਮੈਨੂੰ ਕਦੇ ਨਹੀਂ ਲੈ ਕੇ ਗਏ ਕਿਤੇ।
ਚੱਲ ਲੈ ਤਾਂ ਜਾਊਂਗਾ, ਦੇਖ ਤੈਨੂੰ ਇੱਕ ਸ਼ਰਤ ਤੇ।
ਹਾਂਜੀ।
ਮੰਨੇਗੀ ਸ਼ਰਤ ਮੇਰੀ?
ਕੀ ਸ਼ਰਤ ਹੈ ਜੀ, ਦੱਸੋ ਫਿਰ।
ਦੇਖ, ਕਣਕ ਤੱਕਰ, ਕਣਕ ਵੱਢਣ ਤੱਕਰ ਸਾਰਾ ਕੰਮ ਖੇਤ ਦਾ ਤੂੰ ਕਰਾਈ।
ਹਾਂ। ਹਾਂ, ਕੰਮ ਮੈਂ ਤੁਹਾਡੇ ਨਾਲ ਸਾਰਾ ਕਰਾ ਦੂੰਗੀ ਜੀ।
ਸੁਣ ਲੈ ਗੱਲ, ਉਹ ਚੋਂ ਆਪਾਂ 5-10 ਹਜ਼ਾਰ ਰੁਪਇਆ ਜਿਹੜਾ ਬਚਾਵਾਂਗੇ ਦਿਹਾੜੀ ਵਾਲਾ, ਫੇਰ ਚਲੋ ਉਹ ਲਾ ਦਾਂਗੇ ਆਪਾਂ, ਵਕਤ ਚੱਲਾਂਗੇ ਘੁੰਮਣ।
ਹਾਂਜੀ। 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 ਹਾਂ, ਲੈ ਚੱਲੀ ਜੀ ਫਿਰ ਮੈਨੂੰ।
ਹਾਂ, ਲੈ ਚੱਲੂੰਗਾ।
ਠੀਕ ਹੈ ਨਾ, ਕੰਮ ਤਾਂ ਮੈਂ ਤੁਹਾਡੇ ਨਾਲ ਸਾਰਾ ਕਰਾ ਦਿਆ ਕਰੂੰਗੀ ਖੇਤੀ ਵਾਲਾ, ਹੁਣ ਤਾਂ ਮੈਨੂੰ ਸਿੱਖ ਗਈ ਮੈਂ ਕੰਮ ਕਰਨ ਨਾਲੇ ਸਾਰਾ ਖੇਤੀ ਵਾਲਾ ਜੀ।
ਚੱਲ ਠੀਕ ਹੈ ਫਿਰ, ਹੁਣ ਨਾਲ ਕੰਮ ਕਰਾਈ ਵੀ ਤੇਰੇ ਨਾਲ ਵਾਅਦਾ ਕਰ ਲਿਆ, ਕਣਕ ਵੱਢ ਕੇ ਚੱਲਾਂਗੇ ਆਪਾਂ।
ਹਾਏ, ਕਣਕ ਵੱਢ ਕੇ ਲੈ, ਨਾਲੇ ਤਾਂ ਤੁਸੀਂ ਕਹਿੰਦੇ ਨਾ ਖੇਤ ਵਾਲਾ ਕੰਮ ਕਰਾ ਕੇ ਫਿਰ ਚੱਲਾਂਗੇ।
ਹਾਂ, ਫਿਰ ਇਹ ਤੈਨੂੰ ਐਂ ਕਹਿ ਵੀ ਕਣਕ ਵੱਢਣ ਤੱਕ ਸਾਰਾ ਕੰਮ ਕਰਾਈ, ਫੇਰ ਬਚੂਗਾ 5-10 ਹਜ਼ਾਰ ਰੁਪਇਆ, ਫਿਰ ਆਪਾਂ ਉਹ ਲਾ ਆਵਾਂਗੇ।
ਬਸ ਮੈਂ ਤਾਂ ਤੁਹਾਡੇ ਨਾਲ ਊਈਂ ਪਕਾਈ ਕਰੀ ਜਾਂਦੀ, ਮਰਜ਼ੀ ਹੈ ਤੁਹਾਡੀ, ਚਲੋ ਠੀਕ ਆ।
ਲੈ ਦੇਖ ਲੈ, ਸੁਣਦੀ ਨਹੀਂ। ਲੈ ਹੁਣ ਭੱਜ ਗਈ ਰੁੱਛ ਕੇ। ਚਲ ਹੱਥ ਨੇ ਮਨਾ ਲਾਂਗੇ। ਤੂੰ ਐਂ ਕਰ, ਜਾ ਕੇ ਕੰਮ ਕਰ ਪਹਿਲਾਂ ਖੇਤ। ਹੋਰ ਉੱਪਰ ਪੁੱਛਣਾ ਦੀ ਪਤਾ ਨਹੀਂ ਮਿਲੂਗਾ ਪਤਾ ਨਹੀਂ ਨਾ, ਬੇਛੁਰੀ ਜਾਤ ਨੇ ਪਿੱਛੋਂ ਬੋਲ ਮਾਰਤਾ। ਚੱਲ ਕੋਈ ਨਾ, ਵਹਿਮ ਨਾ ਕਰ ਬਿੱਲੇ ਨਾ, ਮੈਂ ਵਹਿਮ ਨਾ ਕਰ, ਚੱਲ।
ਓ ਰੋਕੀ ਭਾਈ ਰੋਕੀ, ਓ ਰੋਕ ਲੈ ਰੋਕ ਲੈ।
ਉਹ ਖੜ ਜਾ, ਥੱਲੇ ਆਵੇਂ, ਇੱਧਰ ਦੀ ਹੋ ਜਾ। ਕੀ ਹੋ ਗਿਆ?
ਹੋਰ ਬਾਈ ਠੀਕ ਹੈ?
ਹਾਂ ਬਾਈ ਠੀਕ ਆ, ਤੂੰ ਦੱਸ।
ਉਹ ਕਿੰਨਾ ਕੁ ਰਹਿ ਗਿਆ ਬਾਈ ਤੇਰਾ ਕੰਮ?
ਉਹ ਬਾਈ ਮੇਰੀ ਤਾਂ ਅੱਜ ਦੀ ਸਾਰੀ ਦਿਹਾੜੀ ਲੱਗ ਜੂਗੀ।
ਅੱਛਾ ਉਹ ਬਾਈ ਕੱਲ ਨੂੰ ਜੇ ਬੇਲਾ ਯਾਰ ਮੇਰੇ ਵੱਢਦੇ ਕਰਚੇ।
ਉਹ ਨਾ ਬਾਈ ਯਾਰ, ਉਧਰ ਮੇਰਾ ਤਾਂ ਸੁਭਾਗਾ ਮਾਰਿਆ ਪਿਆ ਬਾਈ, ਕਣਕ ਬੀਜਣ ਵਾਲੀ ਪਈ ਆ।
ਉਹ ਬਾਈ ਤੂੰ ਤਾਂ ਉਹੀ ਅੱਡ ਹੋਣ ਵਾਲੀਆਂ ਗੱਲਾਂ ਕਰਨ ਲੱਗ ਗਿਆ ਯਾਰ। ਪਹਿਲਾਂ ਮੈਂ ਗੱਗੀ ਕੇ ਗਿਆ, ਉਹ ਮੈਨੂੰ ਜਵਾਬ ਦੇ ਗਏ, ਕਹਿੰਦੇ ਜੀਤੋਂ ਜੀਰੀ ਵਢਾਈ ਐ ਉਸੇ ਤੋਂ ਕਰਚੇ ਵਢਾ। ਉਹ ਬਾਈ ਜਿਵੇਂ ਮਰਜ਼ੀ ਕਰਨਾ ਬਾਈ, ਤੈਨੂੰ ਤਾਂ ਵੱਢਣੇ ਪੈਣਗੇ ਕਰਚੇ ਯਾਰ।
ਇਹ ਗੱਲ ਆ ਬਾਈ। ਉਹ ਚੱਲ ਬਾਈ ਫਿਰ ਵੜ ਦੂੰਗਾ ਯਾਰ।
ਹੋਰ ਬਾਈ ਬਣ ਕੇ।
ਮੇਰੀ ਗੱਲ ਸੁਣ ਲੈ ਬਾਈ, ਮੇਰੇ ਕੋਲ ਟਾਈਮ ਘੱਟ ਆ, ਕਿਉਂ ਸੀਜ਼ਨ ਚੱਲ ਰਿਹਾ।
ਅੱਛਾ
ਕੱਲ ਨੂੰ ਮੈਂ ਤੇਰੇ ਸੁਨੇਹੀ ਕਰਚੇ ਵੱਢਣ ਆ ਜਾਊਂਗਾ, ਚਾਹ ਲਈ ਤੂੰ।
ਉਹ ਕੋਈ ਨਾ ਬਾਈ, ਸੰਦੇਹੀ ਆ ਜੂ ਮੈਂ ਚਾਹ ਲੈ ਕੇ।
ਹਾਂ ਲਈ ਬਾਈ ਯਾਦ ਕਰਕੇ, ਠੀਕ ਆ?
ਠੀਕ ਹੈ ਠੀਕ ਹੈ।
ਤੇਰੇ ਖੇਤ 'ਚ ਸੁਨੇਹੀ ਆ ਜਾਊਂਗਾ।
ਉਹ ਲਾਲਾ ਕਿਵੇਂ ਆਂਦਾ ਇੱਧਰ?
ਹੋਰ ਭਾਈ ਅੰਮ੍ਰਿਤ ਕਿਵੇਂ ਐ?
ਉਹ ਠੀਕ ਆ ਸੇਠ ਜੀ, ਤੂੰ ਦੱਸ।
ਮੈਂ ਤਾਂ ਐਂ ਕਹਿੰਦਾ ਸੀ, ਮੇਰੇ ਕਰਚੇ ਵੱਢ, ਜਿਵੇਂ ਮਰਜ਼ੀ ਕਰ, ਮੈਂ ਲੇਟ ਹੋਣ ਲੱਗ ਰਹੀ ਹੈ ਕਣਕ।
ਉਹ ਸੋਨੂੰ ਦੋਵਾਂ ਨੂੰ ਇਕੱਠੀ ਜ਼ੋਰ ਪੈਂਦਾ ਓਏ, ਐਂ ਸੋਨੂੰ ਜੀਰੀ ਵਕਤ ਜ਼ੋਰ ਪਿਆ।
ਦੇਖ, ਇਹਦੇ ਨਾਲ ਮੇਰਾ ਕੀ ਲੱਗਾ ਤੇ ਕੰਮ ਤੇ ਮੇਰੀ ਗੱਲ ਸੁਣ, ਦੇਖ ਮੇਰਾ ਦੁਕਾਨਦਾਰੀ ਦਾ ਵੀ ਕੰਮ ਹੈ। ਕੇਰਾ ਮੈਂ ਕਣਕ ਬੀਜ ਕੇ ਵਿਹਲਾ ਹੋ ਜੂ, ਫਿਰ ਮੈਂ ਦੁਕਾਨ ਸਾਂਭ ਲੂੰਗਾ ਆਪਦੀ।
ਉਹ ਉਹਦਾ
ਹੋਰ ਭਾਈ ਮੈਂ ਤਾਂ ਡੂਮ ਆ, ਵਿਹਲਾ ਫਿਰਦਾ, ਮੈਨੂੰ ਕਿਹੜਾ ਕੋਈ ਕੰਮ ਐ। ਗੱਲ ਸੁਣ ਲੈ ਭਾਈ, 3 ਦਿਨ ਪਹਿਲਾਂ ਵੱਢੀ ਹੋਈ ਆ ਜੀਰੀ ਇਹ ਤੋਂ ਮੈਥੋਂ, ਉਹ ਕਰਚੇ ਸੁੱਕੇ ਪਏ ਨੇ ਜਮੀ, ਪਰ ਅੱਗ ਲਾਉਂਦਾ ਹੋਊਗਾ ਮੈਂ। ਬਾਈ ਪਹਿਲਾਂ ਮੇਰੇ ਵੱਢੀ, ਮੈਂ ਨਹੀਂ ਯਾਰ।
ਨਹੀਂ ਨੂੰ ਐ
ਉਹ ਮੇਰੀ ਗੱਲ ਸੁਣ ਲੈ ਬਾਈ, ਕਿਉਂ ਤੜਕੀ ਜਾਣਾ? ਜਦੋਂ ਜਵਾਨ ਤੇਰੇ ਨਾਲ ਹੋਈ ਆ ਪਹਿਲਾਂ ਤਾਂ ਤੇਰੇ ਵੱਢੂ, ਇਹ ਤਾਂ ਬਾਅਦ ਚ ਆਇਆ।
ਗੱਲ ਸੁਣ ਪਈ ਅਮਰਤ, ਇਹ ਤਾਂ ਉਹੀ ਤਾਂ ਜਵਾਈ ਜਾਂਦਾ। 3 ਦਿਨ ਪਹਿਲਾਂ ਵੱਢ ਕੇ ਲੈ ਗਿਆ ਸੀ, ਬੇਈਮਾਨੇ ਨਾਲ ਵੱਢ ਕੇ ਲੈ ਗਿਆ ਸੀ, ਫਿਰ ਕਿਹੜਾ ਤੋਲਿਆ ਆ?
ਗੱਲ ਸੁਣ ਲੈ, ਬੇਈਮਾਨਾ ਕਾਹਦਾ ਬੇਈਮਾਨਾ ਕਰ ਲਿਆ ਮੈਂ?
ਹੋਰ ਮਸ਼ੀਨ ਮੇਰੇ
ਉਹ ਮੇਰੀ ਗੱਲ ਸੁਣ ਲਓ ਭਾਈ, ਉਹ ਪਰਾਂ ਜਾ ਕੇ ਲੜੋ, ਮੈਂ ਆਪਦਾ ਕੰਮ ਲਮੇੜ ਲਾ ਇਤਨੇ।
ਮੈਥੋਂ ਕੁਛ ਹੋਰ ਨਾ ਲੈ ਲਈ ਉਰੇ। ਉਹ ਬਾਈ ਮੇਰਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ, ਤੂੰ ਦੱਸ ਯਾਰ ਸਵੇਰੇ ਆਏਗਾ ਕਿ ਨਾ?
ਅਮਰਤ ਲੜਨ ਨੂੰ ਕਿਹੜਾ ਦਿਮਾਗ 'ਚ ਫਰਕ ਹੈ? ਲੜਨ ਨਹੀਂ ਆਏ। ਤੂੰ ਐ ਕਰ ਭਾਈ, ਮੇਰੇ ਕਾਚੇ ਵੱਢਦੀ ਤੜਕੇ ਪਹਿਲਾਂ, ਫਿਰ ਇਹਦੇ ਵੱਢਦੀ।
ਬੇਈਮਾਨ ਵਾਲਾ ਤਾਂ ਮੈਂ ਦੱਸ ਨਾ।
ਉਹ ਸੇਠਾ, ਇਹਨੂੰ ਹਾਂ ਹੋ ਰਹੀ ਆ, ਹੁਣ ਮੈਂ ਦੱਸ ਕਿਵੇਂ ਕਰਾਂ?
ਲੈ ਬਈ ਚਤਰਿਆ, ਆਪਦੇ ਆਪ ਨੂੰ ਲਾਲਾ ਬਾਲੀ ਸਿਆਰ ਕਹਾਂਦਾ। ਉਹ ਨਾਲੇ ਆਪਾਂ ਨੇ ਤੇਲੇ ਲਾ ਕੇ ਕਿਉਂ ਕਰਚਿਆਂ ਦੀ ਰਾਂਦ ਕਟਵਾਣੀ ਐ? ਧੁੱਪੇ ਵਢਾਵਾਂਗੇ, ਮਾੜੀ ਮੋਟੀ ਧੁੱਪ ਲੱਗ ਜੂਗੀ, ਛੇਤੀ ਸੁੱਕਣਗੇ। ਪਹਿਲਾਂ ਏਸੇ ਦੀ ਲਵਾ, ਇਸ ਨੂੰ ਕਹਿ ਵੀ ਪਹਿਲਾਂ ਤੜਕੇ ਤੂੰ ਹੀ ਲਵਾ ਲਾ ਆਪਦਾ, ਚਕਾ ਦੇ ਟਾਪ। ਪਹਿਲਾਂ ਤਾਂ ਆਪਦੇ ਆਪ ਨੂੰ ਐਂ ਕਹਾਂਦਾ ਸੀ ਮੈਂ ਮਾਰ ਰਿਹਾ ਮੇਰੇ ਤਾਏ ਸਰੂਪੇ ਨੂੰ ਫੋਨ, ਮੈਂ ਪਹਿਲਾਂ ਜਖਾਊਂਗਾ ਪਹਿਲਾਂ ਜਖਾਊਂਗਾ। ਹੁਣ ਮਾਰ ਲਈ ਤੇਰੇ ਤਾਏ ਸਰੂਪੇ ਨੂੰ ਫੋਨ, ਤੂੰ ਸਕਵਾ ਲਈ ਇਹਨਾਂ ਨੂੰ ਫੂਕਾ ਮਾਰ ਮਾਰ ਕੇ।
ਇਹਦੇ ਵੱਢਣੇ ਪੈਣਗੇ ਪਹਿਲਾਂ, ਜ਼ਬਾਨ ਤਾਂ ਇਹਦੇ ਨਾਲ ਕਰੀ ਹੋਈ ਆ, ਤੇਰੇ ਕਿਵੇਂ ਆ ਜੂਗਾ? ਉਹ ਕੀ ਬੋਰਡਰ ਬੋਰਡਰ ਕਰੀ ਜਾਣਾ ਬਾਈ ਤੂੰ ਇੱਧਰੋਂ ਓਏ?
ਹੋ ਕੁਛ ਨਹੀਂ ਬਾਈ, ਤੂੰ ਐਂ ਕਰੀ ਚੱਲ ਯਾਰ, ਕਾਹ ਨੂੰ ਗਮਾਂਡੀ ਭਾਈ ਐ, ਚੱਲ ਤੂੰ ਪਹਿਲਾਂ ਇਸੇ ਦੇ ਵੜਦੀ, ਮੈਂ ਤਾਂ ਫੇਰ ਵੜਾ ਲੂੰਗਾ।
ਲੈ ਹੁਣ ਤਾਂ ਠੀਕ ਆ ਸੇਠਾ।
ਹਾਂ, ਤੂੰ ਮੈਨੂੰ ਐਂ ਦੱਸ, ਸਵੇਰੇ ਕਿੰਨੇ ਵਜੇ ਆ ਜਾਏਗਾ?
ਉਹ ਭਾਈ ਮੈਂ 7 ਵਜੇ ਨੂੰ ਆ ਜੂੰਗਾ, ਸੁਨੇਹੀ ਆ ਜੂੰਗਾ।
ਅੱਛਾ, ਤੇ ਚਾਹ ਲਿਆਉਂਗਾ ਤੇਰੀ?
ਹਾਂ ਹਾਂ, ਚਾਹ ਲਈ, ਪਰੌਂਠੇ ਵੀ ਬਣਵਾ ਲਈ ਦੋ ਦੋ।
ਪਰੌਂਠੇ ਤਾਂ ਕੋਈ ਨਾ ਖਾਣਗੀ ਉਹ ਦੂਰੋਂ ਚਾਹ ਨਾਲ ਲਿਆ, ਮੈਂ ਕਿ ਮਗਰੋਂ ਮੰਗਾ ਮੈਂ ਰੋਟੀ।
ਓਏ ਪਹਿਲੀ ਲਈ, ਜਦੋਂ ਚਾਹ ਲੈ ਕੇ ਆਵੇਂਗਾ, ਟਰੈਕਟਰ ਮਾਲਕ ਹਲਿਆ ਹਲਿਆ ਕੇ ਸਾਰਾ ਕੁਝ ਹਾਜ਼ਮ ਕਰ ਦਿੰਦਾ।
ਚੱਲ ਠੀਕ ਹੈ, ਕੋਈ ਨਾ ਲਿਆਉਂਗਾ। ਚੱਲ ਹੁਣ ਪੱਕਾ ਹੋ ਗਿਆ, ਸਵੇਰੇ ਪਹਿਲਾਂ ਮੇਰੇ ਵੱਢੇਗਾ?
ਪੱਕਾ ਪੱਕਾ ਸੁਨੇਹਾ ਆ ਜੀ, 7 ਵਜੇ ਨੂੰ ਖੇਤ ਆ ਜੀ।
ਚੱਲ ਠੀਕ ਹੈ, ਮੈਂ ਤਾਂ ਅੱਜ ਵੀ ਖੇਤ ਆ, ਹੁਣ ਜਾ ਕੇ ਆਲੇ ਦੁਆਲੇ ਕਰਚੇ ਜੇ ਵੱਢਦਾ ਨਾਲੇ।
ਉਹ ਚੰਗਾ ਭਾਈ ਮੈਂ ਚੱਲਦਾ, ਪਹਿਲਾਂ ਇਹਦੇ ਲਾ ਦੀ, ਠੀਕ ਹੈ?
ਹਾਂ
ਮੈਨੂੰ ਫੋਨ ਕਰ ਦੀ ਜਾਂ ਵਿਹਲਾ ਹੋ ਗਿਆ।
ਠੀਕ ਆ ਭਾਈ, ਠੀਕ ਆ, 12 ਕੁ ਵਜੇ ਨੂੰ ਵੜ ਜਾਣਗੇ, ਇਹਦੇ ਦਾ ਲਾ ਲੈ ਜੇ, ਉਦੋਂ ਬਾਅਦ ਮੈਂ ਤੇਰੇ ਲਾ ਦੂੰਗਾ।
ਕੋਈ ਨਾ ਕੋਈ ਨਾ, ਫੋਨ ਕਰਦੀ ਬਾਈ ਬਣ ਕੇ, ਚੰਗਾ।
ਹਾਂ ਚੰਗਾ ਚੰਗਾ ਭਾਈ।
ਚੰਗਾ ਭਾਈ, ਫਿਰ ਠੀਕ ਹੈ ਅਮਰ।
ਹਾਏ ਹਾਏ, ਲੈ ਚੱਲ ਸੁਨੀਤਾ, ਫਟਾਫਟ ਤੁਰ ਪਾ, ਗਾਲਾਂ ਦੇਣਗੇ, ਨਾਲੇ ਭੁੱਖ ਲੱਗ ਰਹੀ ਹੋਣੀ, ਕਹਿ ਦੇਣਗੇ ਹੁਣ ਤੱਕ ਨਹੀਂ ਆਈ, ਘਰੀਂ ਗੇੜੇ ਕੱਟੀ ਗਈ ਮੈਂ ਤਾਂ, ਘਰੀ ਧੁੱਪ ਚੜ ਗਈ, ਚੱਕ ਮੈਂ ਪੈਰ ਹੋ ਜਾ।
ਹਾਂ ਹਾਂ, ਲੈ ਬਿੱਲੇ ਲਾਮਾ ਗੰਨਾ ਚੂਪ ਕੇ ਨਾ ਸਵਾਦ ਆ ਗਿਆ, ਬਾਹਲੀ ਮਿੱਠਾ ਹੈ।
ਲੈ ਜੀ, ਲੈ ਗੰਨਾ ਚੁੱਪਣ ਲੱਗ ਰਹੇ ਨੇ। ਮੈਂ ਤਾਂ ਫਟਾਫਟ ਭੱਜੀ ਆਈ ਸੀਗੀ, ਮੈਂ ਕਿਹਾ ਭੁੱਖ ਲੱਗ ਰਹੀ ਹੋਣੀ, ਚੱਲ ਲੈ ਲੈ ਰੋਟੀ ਖਾ ਲਓ ਜੀ ਫਿਰ।
ਹਲੇ ਨਹੀਂ ਖਾਂਦਾ ਮੈਂ ਰੋਟੀ, ਠਹਿਰ ਕੇ ਖਾ ਲੂੰਗਾ। ਦੇਖੀ ਗੰਨੇ ਇੰਨੇ ਮਿੱਠੇ ਦੇ ਨਾ, ਬਾਹਲੀ ਸਵਾਦ ਆਇਆ ਮੈਨੂੰ ਤਾਂ ਚੂਪਣ ਦਾ, ਢਿੱਡ ਭਰ ਗਿਆ ਨਾਲ ਨਜ਼ਾਰਾ ਜਿਹਾ ਆ ਗਿਆ।
ਅੱਛਾ ਜੀ, ਫਿਰ ਐਂ ਕਰਾਂ ਜੀ, ਮੈਂ ਵੀ ਵੱਟ ਲਾਵਾਂ ਇੱਕ ਗੰਨਾ, ਮੈਂ ਵੀ ਚੂਪ ਲੂੰਗੀ।
ਲੈ ਗੰਨੇ ਚੂਪ ਲੈ ਜੱਟਾਂ ਦੇ ਪੋਲੇ। ਸੱਚ ਕੁਛ ਹੋਰ ਹੀ ਕਹਿ ਦੀ, ਗੱਲ ਸੁਣ ਮੇਰੀ, ਇਹੋ ਜਿਹੇ ਚੂਪੇ ਵੀ ਖੇਤ ਕੀ ਦਾ ਪਤਾ?
ਹਾਂ, ਫਿਰ ਮਲਕੀਤ ਕੇ ਨੇ ਫਿਰ ਕੀ ਲੋਕ ਹੀ ਕਹਿੰਦੇ ਨੇ।
ਮਲਕੀਤ ਨੂੰ ਤਾਂ ਜਾਣਦੀ ਐ, ਨਰਮ ਬੰਦਾ, ਚੱਲ ਕੁਛ ਨਹੀਂ ਕਹਿੰਦਾ। ਬਾਂਗਰੋ
ਚੱਲ ਕੁਛ ਨਹੀਂ ਹੁੰਦਾ, ਹੁਣ ਕਿਹੜਾ ਉਹ ਹਰ ਟਾਈਮ ਮੇਰੇ ਨਾਲ ਲੜਦੀ ਰਿਹਾ ਕਰੂਗੀ ਬਾਂਗਰੋ।
ਇਹੋ ਜਿਹੇ ਚ ਪਾਊਗੀ ਤੈਨੂੰ ਗੰਨੇ, ਉੱਥੇ ਹੀ ਬੰਨ ਲੂਗੀ ਗੰਨਿਆਂ ਨਾਲ। ਹਾਂ
ਉਹ ਤਾਂ ਠੀਕ ਆ, ਚਲੋ ਠੀਕ ਹੈ ਜੀ। ਮੈਨੂੰ ਤਾਂ ਲੱਗਦਾ ਤੁਸੀਂ ਕੰਮ ਨਿਬੇੜ ਕੇ ਵਿਹਲੇ ਬੈਠੇ ਹੋਏ ਬੈਠੇ ਹੋ ਤੁਸੀਂ ਵੀ ਹੈਨਾ।
ਕੰਮ ਤਾਂ ਨਿਬੇੜਤਾ, ਮੈਂ ਉਹਨੂੰ ਕਿਹਾ ਹੈ ਅਮਰਤ ਨੂੰ ਵੀ ਭਾਈ ਕੱਚੇ ਵੜਦੀ, ਬਸ ਉਹ ਜਿਹੜੇ ਆਲੇ ਦੁਆਲੇ ਵਾਲੇ ਨੇ ਉਹ ਆਪਾਂ ਵੜਦੇ, ਤੇ ਮੈਂ ਤੈਨੂੰ ਦੇਖਣ ਲੱਗ ਰਿਹਾ ਸੀ।
ਅੱਛਾ, ਤੁਸੀਂ ਨਾ ਵੱਡੇ ਨਹੀਂ ਹੈਗੇ?
ਲੈ ਹਲੇ ਮੈਂ ਕਿੱਥੇ ਵਰਤੇ, ਹਲੇ ਤਾਂ ਅਮਰਤ ਲਵੇ ਉਹ ਆਇਆ, ਉਹ ਤੋਂ ਹਾਂ ਕਰਾ ਕੇ ਆਇਆ ਕਰਚਿਆਂ ਦੀ।
ਨਹੀਂ ਮੈਂ ਮਰ ਜਾ, ਬਸ ਤੁਹਾਡਾ ਵੀ ਸਰੀ ਪਿਆ। ਮੈਨੂੰ ਤਾਂ ਲੱਗਦਾ ਸਾਰਾ ਕੰਮ ਤੁਸੀਂ ਮੇਥੀ ਕਰਵਾਓਗੇ ਖੇਤ ਵਾਲਾ। ਠੀਕ।
ਕੀ ਸਵਾਹ ਕਰਾਉਂਗਾ, ਗੱਲ ਸੁਣ, ਉੱਥੇ ਉਹ ਫੇਰ ਚਤਰਾ ਵਿੱਚ ਫੇਰ ਸਿੰਘ ਫਸਾ ਕੇ ਬਹਿ ਗਿਆ, ਮੇਰੇ ਕਰਚੇ ਵੱਢ।
ਹਾਂ,
ਮੈਂ ਪਹਿਲਾਂ ਤੂੰ ਐਂ ਦੱਸ, ਜੀਰੀ ਪਹਿਲਾਂ ਵਢਾਈ ਤੀ, ਤੋਲਿਆ ਤੀ, ਵਿੱਚ ਪੰਗੇ ਡਾਣਾ, ਫਿਰ ਆਪੇ ਕੱਚਾ ਜਿਹਾ ਹੋ ਗਿਆ, ਫਿਰ ਆਪੇ ਮੰਨ ਗਿਆ, ਕਹਿੰਦਾ ਚੱਲ ਇਹਦੇ ਪਹਿਲਾਂ ਵੱਢ ਦੇ।
ਪਤਾ ਨਹੀਂ। ਹਾਂ, ਤੁਸੀਂ ਵੀ ਪਤਾ ਨਹੀਂ ਤਾਂ ਤੁਹਾਡੇ ਨਾਲ ਸਿੰਘ ਚਾਤਰਾ ਫਸਾਉਂਦਾ ਆ ਕੇ, ਪਤਾ ਨਹੀਂ ਤੁਸੀਂ ਫਸਾਉਂਦੇ ਹੋਗੇ ਸਿੰਘ ਉਹਨਾਂ ਨਾਲ ਜਾ ਕੇ ਚਾਤਰੇ। ਚਾਤਰੇ ਦੇ ਨਾਲ ਵੀ ਆਪਣੀ ਕੋਈ ਉਹ ਲੱਗੀ ਰਹਿੰਦੀ ਹੈ ਸਾਰਾ ਦਿਨ, ਜਿਹਦੇ ਲੱਗ ਰਹੀ ਹੈ ਜੈ ਰੋਏ ਦੀ।
ਚੱਲ ਹੁਣ ਛੱਡ ਪਰਾਂ, ਤੜਕੇ ਆਪਣੇ ਪਹਿਲਾਂ ਵੱਢੂਗਾ। ਦੇਖ ਸਵੇਰੇ ਉਹਨੇ ਕਿਹਾ 7 ਵਜੇ ਆ ਜਾਊਗਾ, 6:30 ਮੈਂ ਪਹੁੰਚ ਜੂਗਾ ਉਰੇ, ਨਾਲ ਤਾਂ ਚਾਹ ਬਣਾ ਦੀ।
ਅੱਛਾ ਜੀ,
ਹਾਂ ਨਾਲੇ ਕਹਿੰਦਾ ਪਰੌਂਠੇ ਤੇਰੇ ਹੱਥਾਂ ਦੇ ਮੈਨੂੰ ਲੱਗਦਾ ਪਰੌਂਠੇ ਸਵਾਦ ਲੱਗਦੇ ਨੇ।
ਲੈ ਦੇਖ ਲੈ।
ਉਹਦੇ ਤਾਂ ਕੀ ਬਣਾ ਕੇ ਦੇ ਤੇ ਬਾਸੀ ਸਬਜ਼ੀ ਪਾ ਕੇ ਦੇਤੀ ਜਿੱਦੇ ਆਪਣੇ ਕਪੈਨ ਲੱਗਣੀ ਤੀ, ਉਹਦਾ ਉਦੋਂ ਦੇ ਉਹੀ ਲਾਲਾਂ ਦੇਗੀ ਜਾਂਦੇ ਨੇ, ਪਰੌਂਠੇ ਪਰੌਂਠੇ ਪਰੌਂਠੇ।
ਹਾਂ, ਲੈ ਦੇਖ ਲੈ, ਐਂ ਕਿ ਉਹ ਪਹਿਲਾਂ ਸੁੱਤਾ ਉੱਠਦਾ ਆਪਣੇ ਆ ਕੇ ਚਾਹ ਪੀਊਗਾ, ਘਰੇ ਚਾਹ ਨਹੀਂ ਮਿਲਦੀ ਉਹਨੂੰ? ਚਾਹ ਤਾਂ ਪੀ ਕੇ ਆਊ ਕੇਰਾਂ ਤਾਂ।
ਤੇ ਪਤਾ ਫੇਰ ਵੀ ਪੀ ਕੇ ਤਾਂ ਆਊਗਾ। ਉਹ ਕਹਿੰਦਾ ਜਿਹੜਾ ਜੋ ਟਰੈਕਟਰ ਮਗਰ ਕਹਿੰਦਾ ਰੀਪਰ ਚੱਲਦਾ, ਸਾਰਾ ਰੰਗ ਬਰੰਗ ਹਿਲਾ ਦਿੰਦਾ ਕਹਿੰਦਾ ਸਰੀਰ ਦਾ।
ਹਾਂ,
ਹਾਂ ਭੁੱਖ ਬਹੁਤ ਲੱਗਦੀ ਹੈ ਕਹਿੰਦਾ ਬਿੰਦੇ ਬਿੰਦੇ। ਤੂੰ ਕਹਿੰਦਾ ਚਾਹ, ਚੱਲ ਫਿਰ ਆਪਣਾ ਕਿਹੜਾ ਜ਼ੋਰ ਲੱਗਦਾ ਹੈ।
ਚਲੋ ਠੀਕ ਹੈ ਜੀ, ਕੋਈ ਨਾ, ਚਾਹ ਦੀ ਘੁੱਟ ਦਾ ਤਾਂ ਕੋਈ ਗੱਲ ਨਹੀਂ।
ਹਾਂ ਹਾਂ
ਲੈ ਫਿਰ ਆਹ ਰੋਟੀ ਰੱਖ ਦੋ, ਚੱਲ ਫਿਰ ਕਰਚੇ ਵੱਢ ਲੈਨੇ ਆ।
ਹਾਂ ਚੱਲ ਦਾਤੀਆਂ ਚੱਕ ਕੋਠੇ ਚੋਂ ਵੱਡੀਏ ਕੱਚੇ।
ਮੈਨੂੰ ਪਤਾ ਹੀ ਆ
ਆਏ ਹਾਏ
ਸਾਰਾ ਪੰਗਾ ਮੇਰੀ ਜਾਨ ਨੂੰ ਆ। 2 ਘੰਟੇ ਲੇਟ ਆ ਜਾਂਦੀ, ਐ ਪਤਾ ਹੁੰਦਾ।
ਕੀ ਕਹਿਣੀ ਹੈ?
ਓਹੋ, ਕੁਛ ਨਹੀਂ ਕਹਿੰਦੀ ਜੀ ਮੈਂ ਤਾਂ ਐਂ ਕਹਿੰਦੀ ਮੈਂ ਕਿਹਾ 2 ਘੰਟੇ ਲੇਟ ਆ ਜਾਂਦੀ, ਮੇਰੇ ਆਉਂਦੇ ਨੂੰ ਕਰਚੇ ਵੱਟ ਲੈਂਦੇ।
ਅੱਛਾ ਇਹ ਕਹਿੰਦੀ ਨਾ, ਜੇ ਤੂੰ 2 ਘੰਟੇ ਪਹਿਲਾਂ ਆ ਜਾਂਦੀ ਫਿਰ ਸਾਰੇ ਕੱਚੇ ਨਾ ਵੜ ਦਿੰਦੇ।
ਹੋਰ
ਆਪਦੇ ਤੇ ਗੱਲ ਨਹੀਂ ਲਾਂਦੀ, ਆ ਕਹਿੰਦੀ ਲੇਟ ਆ ਜਾਂਦੀ।
ਚਲੋ ਠੀਕ ਹੈ ਜੀ,
ਹਾਂ ਆ ਜਾ
ਚੰਗਾ ਦਾਤੀਆਂ ਵੀ ਚੱਕ ਲਿਓ ਜੀ ਆਉਂਦੇ ਆਉਂਦੇ।
ਹੋਰ।
ਲੈ ਆ ਜਾ।
ਲੈ ਚੱਲ ਜੀ।
ਹਾਂ।
ਜਦ ਤਿੱਖੀ ਜਿਹੀ ਤਾਂ ਨਹੀਂ ਕੋਈ ਦਾਤੀ ਕਿਤੇ ਗੜ ਜੇ ਹੱਥ ਤੇ।
ਦਾਤੀ ਤਾਂ ਤਿੱਖੀ ਏ ਹੁੰਦੀ ਐ, ਜਿਆਦੇ ਥੋੜੀ ਤਾਂ ਕੀ ਐ, ਤੂੰ ਜਿਹੜੀ ਲੈਣੀ ਐ ਦਾਤੀ ਉਹ ਲੈ ਲੈ।
ਇਹਨਾਂ ਦੇ ਤੇਲ ਤੂਲ ਨਹੀਂ ਲੱਗਦਾ ਜੀ ਕਈ ਵਾਰ ਮਹਾ ਹਾਏ ਇਹ ਤਾਂ ਗੜਦੀਆਂ ਨੇ।
ਐਂ ਤਾਂ ਗੱਡਣਗੀ ਹੁਣ ਜੇ ਪੰਗੇ ਲਵੇਂਗੀ, ਕਰਚਿਆਂ ਦੇ ਗੱਡੇ ਨੂੰ ਹੱਥ 'ਚ ਗੱਡੀ ਜਾਂਦੀਆਂ। ਚੱਲ ਵੱਢਾਂਗੇ ਕਰਚੇ।
ਅੱਛਾ ਚਲੋ ਠੀਕ ਹੈ, ਆ ਜਾਓ ਜੀ।
ਲੈ ਆ ਜਾ, ਲੈ ਇੱਥੋਂ ਲੱਗ ਜਾ ਸਿਰੇ ਤੋਂ।
ਠੀਕ ਹੈ ਜੀ।
ਨਾਲ ਇੱਕ ਗੱਲ ਹੋਰ ਐ, ਆ ਚਾਤਰੇ ਨੇ ਦੇਖ ਲੈ ਬੱਟ ਤੇ ਬੱਟ ਬੀਜ ਰੱਖੀ ਐ ਜਵੀ।
ਹਾਂਜੀ। ਹੋਰ ਇਹ ਤਾਂ ਆਪ ਪੰਗੇ ਲੈਂਦਾ ਰਹਿੰਦਾ ਗਾ ਕੰਜਰ।
ਹੋਰ ਸਮਾਰ ਕੇ ਮੋਰ ਦੀ, ਜੇ ਮਾੜਾ ਮੋਟਾ ਕਿ ਨਾ ਅੱਗ ਦਾ ਸੇਕ ਲੱਗ ਗਿਆ, ਲੈਣੇ ਦੇ ਦੇਣੇ ਪੈ ਜਾਣਗੇ, ਇਹਨੇ ਕਿਹੜਾ ਪੈਂਦਾ ਛੱਡਣਾ।
ਹੁਣ ਤੁਸੀਂ ਉਹਦੇ ਕਣੇ ਧਿਆਨ ਰੱਖੋਗੇ, ਕਰਚੇ ਵੱਢੋਗੇ?
ਚੱਲ ਵੱਢ ਲੈ, ਦੂਰ ਡੇਗੀ ਜਾਈ।
ਲੈ ਮੈਂ ਤਾਂ ਐਂ ਕਹਿੰਦੀ ਤੀ ਜੀ, ਲਾ ਹੀ ਰਹਿ ਗਏ ਕਰਚੇ ਤਾਂ ਵੱਢੇ ਗਏ ਦੇਖ ਸਾਰੇ।
ਹਾਂ
ਹੁਣ ਹੱਥ ਨੂੰ ਹੋ ਰਿਹਾਗਾ ਹੁਣ।
ਫੇਰ
ਹੁਣ ਤੁਸੀਂ ਤਾਂ ਉਰੇ ਕਰਚੇ ਵੱਢੀ ਜਾਓਗੇ, ਠੀਕ ਆਗਾ। ਮੈਨੂੰ ਘਰੇ ਵਗ ਜਾਣ ਦੇ, ਮੈਂ ਰੋਟੀ ਟੁੱਕ ਵੀ ਕਰਨਾ ਜਾ ਕੇ।
ਹਾਂ ਚੱਲ, ਇਹ ਤਾਂ ਤੇਰੀ ਗੱਲ ਠੀਕ ਹੈ, ਤੂੰ ਰੋਟੀ ਟੁੱਕ ਕਰ ਲੈ, ਤੜਕੇ ਫਿਰ ਜਿਹੜੇ ਰਹਿ ਗਏ 2-4 ਕਿੱਲਿਆਂ ਦੇ ਤੜਕੇ ਵੜ ਦਾਂਗੇ, ਤੂੰ ਨਾਲੇ ਆ ਜੀ ਸਦੇਹਾ।
ਹੋਰ ਮੈਨੂੰ ਤਾਂ ਨਾ ਹੀ ਰੱਖੋ, ਮੈਨੂੰ ਤਾਂ ਲੱਗਦਾ ਐਂ ਕਰੋ ਜੀ, ਆਪਾਂ ਜਿਹੜੇ ਚਾਰ ਭਾਂਡੇ ਨੇ ਪਾ ਕੇ ਬੋਰੀ 'ਚ ਆਪਾਂ ਉਰੀ ਧਰ ਲੈਂਦੇ ਕੋਠੇ 'ਚ ਹੀ। ਜਿੰਨੇ ਦਿਨ ਆਹ ਨਿਬੜਦਾ ਨਹੀਂ ਹੈਗਾ ਉਹਨਾਂ ਚਿਰ ਉਰੀ ਪਕਾ ਲਿਆ ਕਰਾਂਗੇ, ਖਾ ਲਿਆ ਕਰਾਂਗੇ ਚਾਰ ਰੋਟੀਆਂ।
ਐ ਪਕਾ ਲਿਆ ਕਰੇ, ਖਾ ਲਿਆ ਕਰੇ ਨਾ, ਤੈਨੂੰ ਪਤਾ ਨਹੀਂ ਹੈਗਾ ਜੀਰੀ ਵੇਲੇ ਮੇਰੇ ਨਾਲ ਕੀ ਬਣੀ ਤੀ, 2-4 ਰਾਤਾਂ ਪਿਆ ਤੀ, ਐਡਾ ਐਡਾ ਮੱਛਰ ਹੈ।
ਹੁਣ ਤਾਂ ਨਹੀਂ ਮੱਛਰ ਹੈਗਾ, ਹੁਣ ਤਾਂ ਪਾਈ ਜਾ ਕਰਾਂਗੇ ਯੂਰੀਆ, ਹੋਰ ਕੀ ਹੈ ਫਿਰ।
ਹਾਂ ਡੇਂਗੂ ਕਰ ਦਿੰਦਾ ਖੇਤਾਂ 'ਚ ਤਾਂ ਹੁਣ ਵੀ ਹੈਗਾ, ਕਿਤੇ ਪੰਗਾ ਲੈ ਲੈ ਹੋਰ। ਹਾਂ ਲੈ ਵਾ ਨਿਬੇੜ ਦੇ ਤਾਂ ਵੜਦੇ ਚਾਰ ਕਾਚੇ, ਫੇਰ ਵਗ ਜੀ।
ਤਾਂ ਹੀ ਤਾਂ ਕਹਿੰਦੇ ਵੀ ਜੋ ਇਹ ਹਿਸਾਬ ਨਾਲ ਤਾਂ ਫਿਰ ਉਰੀ ਰਹਿਣਾ ਪਊਗਾ। ਆਹ ਵੀ ਦੋ ਕਰਚੇ ਨਹੀਂ ਵੱਢੇ ਗਏ, ਕਹਿੰਦਾ ਇਹ ਵੀ ਤੂੰ ਹੀ ਵੱਢ ਦੇ।
ਲੈ ਇਹ ਤਾਂ ਨਿਬੜ ਗਿਆ ਕੰਮ, ਹੁਣ ਤੂੰ ਵਗ ਜਾ।
ਚੱਲ ਠੀਕ ਹੈ ਜੀ। ਹਾਂ ਚੰਗਾ, ਕੰਡ ਲੜਨ ਲਾਤੀ। ਨਾਲੇ ਨਾ ਆਪਣੇ ਤਾਂ ਤੂੰ ਤਾਂ ਜੱਟਾਂ ਵਾਲੇ ਕੰਮਾਂ 'ਚ ਫਸਾ ਕੇ ਬਹਿ ਜਾਣਾ ਮੈਨੂੰ ਉਰੇ।
ਕੰਡ ਤਾਂ ਹੁਣ ਹਾਂ
ਆਪਣੇ ਤਾਂ ਤੱਕੜੀ ਵੱਟੇ ਦਾ ਉਹ ਹੋਇਆਗਾ ਸੋਝਿਆ ਆਪਾਂ ਨੂੰ ਵੀ ਹਾਂ ਤੱਕੜੀ ਵੱਟੇ ਇੱਧਰਲੇ ਇੱਧਰ ਧਰਤੇ, ਇੱਧਰਲੇ ਇੱਧਰ ਧਰਤੇ।
ਕੁਛ ਨਹੀਂ ਹੁੰਦਾ ਜ਼ਿੰਦਗੀ 'ਚ, ਸਾਰਾ ਕੁਛ ਕਰਕੇ ਦੇਖ ਲੈ, ਇਹ ਨਹੀਂ ਪਤਾ ਬੰਦਾ ਕਿਹੜੇ ਕੰਮ 'ਚ ਮੂਹਰੇ ਲੰਘ ਜੇ। ਹੁਣ ਕਈ ਵਾਰ ਜੱਟ ਦੁਕਾਨਦਾਰੀ ਕਰ ਲੈਂਦੇ ਨੇ, ਉਹ 'ਚ ਮਣ ਕਰੇ ਮੂਹਰੇ ਲੰਘ ਜੇ, ਆਪਾਂ ਜੱਟਾਂ ਵਾਲਾ ਕੰਮ ਕਰ ਲਿਆ ਮਣ ਕੇ ਆਪਾਂ ਮੂਹਰੇ ਲੰਘ ਜੇ, ਇਹ 'ਚ ਕੀ ਹੈ।
ਆਹੋ ਥੋੜਾ ਤਾਂ ਸਕੀਮੀ ਵਾਲੀਆਂ ਲਾਉਣਾ, ਥੋੜਾ ਵੀ ਸਰੀ ਪਿਆਗਾ ਜੀ ਬਸ। ਚੱਲ ਠੀਕ ਆ, ਟਾਈਮ ਨਾਲ ਆ ਜੀਓ।
ਚੱਲ ਇਤਨੀ ਮੈਂ ਵੱਢੂਆਂ ਕਿੱਲੇ 2 ਕਿੱਲਿਆਂ ਦੇ ਉਹ ਪਰਲੇ ਦੇ।
ਸੁਨੀਤਾ, ਸੁਣਦਾ ਨੀ ਤੈਨੂੰ?
ਹਾਂ, ਹਾਂਜੀ।
ਆਏਂ ਕਹਿੰਦਾ ਸੀ ਮਾਂ, ਉਹਨੇ ਅੰਮ੍ਰਿਤ ਗਿੱਲ ਨੇ 7 ਵਜੇ ਦਾ ਟਾਈਮ ਦਿੱਤਾ ਹੋਇਆ ਹੈ, 6:45 ਤਾਂ ਹੋ ਗਏ, ਤਾਂ ਪਹੁੰਚਣ ਵਾਲਾ ਹੋਣਾ। ਛੇਤੀ ਫੜਾ ਮੈਨੂੰ ਚਾਹ ਤੇ ਪਰੌਂਠੇ।
ਹਾਂ, ਚਾਹ ਬਣੀ ਪਈ ਹੈ ਜੀ।
ਪਰੌਂਠੇ ਵੀ ਬਣਾਤੇ?
ਹਾਂ, ਬਣਾ ਰੱਖੇ ਨੇ ਜੀ।
ਲਿਆ ਫੜਾ। ਹਾਂ,
ਆ ਲਓ ਜੀ, ਆ ਤਾਂ ਚਾਹ ਗਈ, ਆ ਪਰੌਂਠੇ।
ਤੈ ਉਹਦੇ ਕਹਿਣਾ ਬਾਸੀ ਸਬਜ਼ੀ ਵਾਲੇ ਪਰੌਂਠੇ ਕੀ ਖਵਾ ਤੇ, ਉਹਦੇ ਦੇ ਪਰੌਂਠੇ ਪਰੌਂਠੇ ਕਰੀ ਜਾਂਦੇ ਨੇ। ਲੈ ਤਾਲ ਲੈ।
ਚਲ ਕੋਈ ਨਾ, ਹੁਣ ਖਵਾ ਦਿਓ ਪਰੌਂਠੇ।
ਚੰਗਾ ਫਿਰ ਮੈਂ ਚੱਲਦਾ। ਐਂ ਕਰੀ, ਦੁਪਹਿਰ ਵਾਲੀ ਲੋਟੀ ਲੈ ਕੇ ਕੰਮ ਨਿਬੇੜ ਕੇ ਆ ਜੀ ਟਾਈਮ ਨਾਲ।
ਹਾਂਜੀ, ਕੋਈ ਨਾ ਜੀ, ਮੈਂ ਆਪੇ ਆ ਜਾਊਂਗੀ, ਤੁਸੀਂ ਉਹਨੂੰ ਪਹਿਲਾਂ ਰੋਟੀ ਖਵਾ ਦਿਓ ਜਾ ਕੇ, ਹੋਰ ਕੰਮ ਕਰ ਲੂਗਾ ਭੋਰਾ।
ਚੱਲ ਠੀਕ ਹੈ।
ਲੈ ਸੁਨੀਤਾ, ਤੂੰ ਤਾਂ ਉਰੀ ਲੇਟ ਹੋ ਗਈ ਕੰਮ ਕਰਦੀ, ਨਾਲੇ ਇਕੱਲਾ ਔਖਾ ਹੁੰਦਾ ਹੋਣਾ ਖੇਤ 'ਚ ਕਰਚੇ ਵੜਦਾ, ਨਾਲੇ ਤਾਂ ਕਰਚੇ ਵੜਾ ਦੂੰਗੀ, ਨਾਲੇ ਊਂ ਹੀ ਲੱਗਦਾਗਾ ਫੇਰੇ ਘਮਾਉਣ ਲੈ ਕੇ ਜਾਊਗਾ, ਵਾਅਦਾ ਕਰਿਆ ਹੋਇਆ ਮੇਰੇ ਨਾਲ। ਲਾ ਬਾਹਰ ਲਾਦਾ ਪੌੜੀਆਂ ਵਾਲਾ ਪਹਿਲਾਂ ਤਾਂ। ਆ ਵੀ ਚੱਲ ਜਾ, ਚੱਲ ਲਾ ਦੇ ਬਾਹਰ, ਲੈ ਰੋਟੀ ਚੱਕ ਲੈ, ਚੱਲ ਕੇ। ਹੁਣ ਤਾਂ ਕੱਪੜੇ ਹੀ ਬਦਲਨੇ ਸੀਗੇ ਨਹਾ ਕੇ। ਚੱਲ ਕੱਪੜਿਆਂ ਨੂੰ ਕੀ ਹੋਇਆ, ਕੰਡ 'ਚ ਤਾਂ ਉੱਥੇ ਲਿਬੜੇਂਗੀ ਇਹ, ਇਹੀ ਲੈ ਚੱਲ।
ਇੱਕਾ ਦੇਖ ਲੈ, ਕਿਸੇ ਪਾਸੇ ਕੀ ਬੀਜ ਰੱਖਿਆ ਜੱਟਾਂ ਨੇ, ਕਿਸੇ ਪਾਸੇ ਕੀ ਤਪਾਨ ਨੂੰ। ਹੁਣ ਸਾਰੇ ਪਾਸੇ ਕੱਚੇ ਜ਼ਿਆਦੇ ਵੱਢਣੇ ਪੈਣਗੇ। ਇੱਧਰਲਾ ਬਾਜਰਾ ਬੀਜ ਰੱਖਿਆ।
ਓ ਸੇਠਾ, ਓ ਉਰੇ ਆ, ਮੇਰੀ ਗੱਲ ਸੁਣ।
ਹਾਂ, ਹੁਣ ਤੂੰ ਕੀ ਸੁਣਾਵੇਂਗਾ?
ਓਏ ਪਰਾਂ ਬਹਿ ਜਾ, ਕਈ ਵਾਰੀ ਕੁਛ ਨਿਕਲ ਕੇ ਵੱਜਦਾ ਹੁੰਦਾ ਚੋਂ ਰੀਪਰ ਚੋਂ।
ਪਤਾ ਲੈ ਕਿਵੇਂ ਵੱਜੂਗਾ ਪਤੰਦਰਾ ਰੀਪਰ ਚੋਂ ਕੁਛ ਨਿਕਲ ਕੇ। ਤੂੰ ਮੈਨੂੰ ਕੰਮ ਕਰ ਲੈਣ ਦੇ, ਮੈਂ ਨਾਲ ਨਾਲ ਕੰਮ ਨਿਬੇੜ ਦੂੰਗਾ।
ਉਹ ਲਾਲਾ, ਮੈਂ ਤਾਂ ਤੇਰੇ ਚੰਗੇ ਵਾਸਤੇ ਕਹਿਣਾ, ਤਵਾਰੀ ਨਹੀਂ ਹੁੰਦੀ ਕਿਸੇ ਵੀ ਚੀਜ਼ ਦੀ, ਕਦੋਂ ਕੀ ਹੋ ਜੇ।
ਚੱਲ ਫਿਰ ਠੀਕ ਹੈ, ਮੈਂ ਇਹਨੂੰ ਕੰਮ ਕਰਨ ਦੇ। ਤੂੰ ਤਾਂ ਉਹੀ ਮੇਰਾ ਵੀ ਕੰਮ ਛਡਾਤਾ। ਪਤੰਦਰਾ ਕੌਣ ਵੱਢੂਗਾ ਫਿਰ? ਕੱਚੇ ਫੂਕਣੇ ਵੀ ਨੇ, ਫੂਕਣੇ ਵੀ ਨੇ ਘਰ 'ਚ।
ਚੱਲ ਕਰ ਲਾ, ਕਰ ਲਾ, ਕਰ ਲਾ, ਕੰਮ ਕਰ ਲਾ ਉਹਦਾ।
ਚੱਲ ਦੱਸ।
ਤਾਂ ਮੰਨਦਾ ਨਹੀਂ ਹੈਗਾ ਵੀ ਮਸ਼ੀਨਰੀ ਦਾ ਕੀ ਪਤਾ ਹੁੰਦਾ ਕਦੋਂ ਕੀ ਖੁੱਲ ਜੇ।
ਵੇ ਭਾਈ ਆਈ ਵੇ, ਤੂੰ ਮੈਂ ਮਰ ਜਾ, ਕੀ ਹੋ ਗਿਆ ਜੀ ਸਾਨੂੰ? ਵੇ ਭਾਈ ਹੌਲੀ ਵੱਢ ਲੈਣਾ ਕਰਚੇ, ਮੇਰਾ ਬੰਦਾ ਮਾਰ ਕੇ ਰੱਖਦਾ ਸੀਗਾ।
ਭਰਜਾਈ, ਮੈਂ ਤਾਂ ਇਹਨੂੰ ਕਿਹਾ ਦਿਆ ਮੈਂ ਰੀਪਰ ਦਾ ਕੁਝ ਵੀ ਖੁੱਲ ਸਕਦਾ, ਮਸ਼ੀਨਰੀ ਦਾ ਕੀ ਪਤਾ ਹੁੰਦਾ। ਇੰਨਾ ਸ਼ੁਕਰ ਉਹ ਛੁਰਾ ਜਾਣਾ ਖੋਲਿਆ, ਗਰਦਨ ਕਿਹੜਾ ਨਾ ਲਾ ਦਿੰਦਾ।
ਬੂ ਮੈਂ ਮਰ ਜਾ, ਇੰਨਾ ਸ਼ੁਕਰ ਬਚ ਗਿਆ। ਵੇ ਭਾਈ ਚੱਕ ਕੇ ਕੋਠੇ ਲਵੇ ਲੈ ਚੱਲ ਵੀਰ ਬਣ ਕੇ,
ਲੈ ਚੱਕੋ। ਉਹ ਵਰਗਾ ਪਿਆ ਕਿਹੜਾ ਹਲਦਾ।
ਤੇ ਉਰੇ ਹੱਥ ਪਾ ਲੈ।
ਖੜਦਾ ਭਰਜਾਈ, ਫੋਨ ਆ ਗਿਆ।
ਤੂੰ ਫੋਨ ਨੂੰ ਛੱਡ ਪਰਾਂ, ਇਹਨੂੰ ਪਾ ਹੱਥ ਇੱਧਰ ਦੀ ਆ ਕੇ।
ਨਾਲੇ ਮੈਂ ਕਿਹਾ ਮਹਾ ਇਹ ਜੇ ਪੰਗੇ ਨਾ ਕਰ ਤੂੰ। ਓ ਬਿੱਲੇ ਰਾਮਾ।
ਹਾਏ।
ਓ ਬਿੱਲੇ ਰਾਮਾ।
ਪਤਾ ਨਹੀਂ ਕੀ ਹੋ ਗਿਆ, ਇੱਕ ਵਾਰੀ ਬੋਲ ਤਾਂ ਬਾਈ, ਕੀ ਹੋ ਗਿਆ ਸੋਨੂੰ?
ਭਾਬੀ, ਮੈਂ ਪਾਣੀ ਲਿਆਣਾ।
ਬੇ ਛੇਤੀ ਲਿਆ ਭਾਈ ਪਾਣੀ, ਸੋਨੂੰ ਕੀ ਹੋ ਗਿਆ ਜੀ? ਬੇ ਲਿਆ ਛੇਤੀ ਭਾਈ। ਹਾਏ ਹਾਏ।
ਬਿੱਲੇ ਰਾਮਾ।
ਬੇ।
ਓ ਬਿੱਲੇ ਰਾਮਾ।
ਬੇ ਭਾਈ, ਐਂ ਕਰ, ਪਾਣੀ ਨਾਲ ਕੀ ਹੋਊਗਾ? ਡਾਕਟਰ ਬੁਲਾ ਲਾ ਡਾਕਟਰ।
ਚੱਲ ਮੈਂ ਡਾਕਟਰ ਲਿਆਣਾ ਭਰਜਾਈ।
ਡਾਕਟਰ ਨਾ ਬੁਲਾਈ, ਡਾਕਟਰ ਨਾ ਬੁਲਾਈ।
ਨਾ ਜੀ, ਟੀਕਾ ਟੂਕਾ ਲਵਾ ਦਾਂਗੇ। ਕਿਵੇਂ ਹੋ ਜੀ, ਠੀਕ ਆ ਤੁਸੀਂ?
ਮੈਂ ਠੀਕ ਆ, ਬਸ ਠੀਕ ਆ, ਡਾਕਟਰ ਨਾ ਬੁਲਾਈ।
ਕਿਉਂ, ਡਾਕਟਰ ਕੀ ਕਹਿੰਦਾ ਤੈਨੂੰ?
ਟੀਕਾ ਲਾ ਦੂਗਾ ਜੀ, ਠੀਕ ਹੋ ਜਾਏਗਾ।
ਤੂੰ ਰਹਿਣ ਦੇ, ਮੇਰੇ ਟੀਕਾ ਨਾ ਯਾਦ ਕਰਾ। ਉਹ ਮੇਰੇ ਸਾਲੇ ਦਾ ਕਾਲਾ ਜਿਹਾ ਉਹੀ ਕਬੇਲਾ ਹੁੰਦਾ, ਚੱਕ ਕੇ ਉਹਨੂੰ ਬੁਲਾ ਲੈਣੋ, ਡਾਕਟਰ ਨਾ ਬੁਲਾਈ।
ਹਿੱਲੇ ਨਾ। ਖੜ ਜਾ, ਖੜ ਜਾ, ਮੈਂ ਗਰਦਨ ਚ ਵੀ ਲਾ ਦੇਣਾ ਹੁੰਦਾ। ਮੈਂ ਗਰਦਨ ਚ ਵੀ ਲਾ ਦੇਣਾ ਹੁੰਦਾ, ਖੜ ਜਾ। ਸਮਾਰ ਕੇ ਫੜ ਬਾਈ, ਸਮਾਰ ਕੇ।
ਲਾ ਦੋ ਡਾਕਟਰ ਸਾਹਿਬ, ਇੰਨਾ ਟਾਈਮ ਹੁੰਦਾ ਹੁੰਦਾ ਕਿਤੇ।
ਰੱਸੀ ਰੁੱਸੀ ਲੈ ਬੰਨ੍ਹ ਕੇ ਰੱਸੀ।
ਟੀਕਾ ਛੇਤੀ ਲਾ ਦੋ।
ਖੜ ਜਾ, ਲਾ ਕੇ ਹੁਣ ਦੁੱਖ ਨਹੀਂ ਕੀ ਹੋਊਗਾ ਹੋਰ।
ਉਹ ਡੰਗਰਾਂ ਦਾ ਇਲਾਜ ਕਰਦਾ ਕਰਦਾ ਕਿੱਡਾ ਵੱਡਾ ਟੀਕਾ ਲਾ ਕੇ, ਸਾਰੀ ਉਮਰ ਯਾਦ ਰਹੂਗਾ। ਮੈਨੂੰ ਤਾਂ ਲੋੜ ਨਹੀਂ ਦਵਾਈ ਦੀ, ਮੈਂ ਤਾਂ ਠੀਕ ਹੋ ਮੈਂ ਤਾਂ ਹੀ ਠੀਕ ਹੋ ਜਾਊਂਗਾ।
ਉਹ ਲੋਟ ਹੋ ਜਾਏਗਾ।
ਬੇ ਭਾਈ, ਕਿਤੇ ਊਈਂ ਤਾਂ ਨਹੀਂ ਬੌਲ ਲੱਗ ਗਿਆ ਮਾਰਨ ਇਹ?
ਬੌਲ ਨਹੀਂ ਮਾਰਦਾ ਹੈਗਾ। ਬੌਲ ਤਾਂ ਤੁਸੀਂ ਮਾਰੋਗੇ ਜੇ ਉਹਨੂੰ ਬੁਲਾਓਗੇ ਡਾਕਟਰ ਨੂੰ। ਉਹ ਤਾਂ ਮੇਰੇ ਸਾਲੇ ਦਾ ਫੁੱਟ ਦੀ ਤੱਕ ਨਾ ਸਿਰਿੰਜ ਚੱਕੀ ਫਿਰਦਾ ਸੀ, ਮੇਰੇ ਯਾਦ ਹੈ।
ਯਾਦ ਕਰੀ ਜਾਂਦਾ ਹੁਣ ਇਹ ਡਾਕਟਰ ਨੂੰ।
ਭੁੱਲ ਗਈ ਤੂੰ।
ਉਹ ਦਿਮਾਗ 'ਚ ਤਾਂ ਨਹੀਂ ਵੱਜਿਆ ਕੁਛ?
ਉਹ ਕੁਛ ਨਹੀਂ ਹੋਇਆ ਹੈਗਾ, ਮੈਂ ਠੀਕ ਹਾਂ, ਮੈਂ ਠੀਕ ਹਾਂ ਬਸ।
ਮੈਂ ਦੇਖ ਤਾਂ ਲਵਾਂ, ਕਿਤੇ ਸਿਰ 'ਚ ਲੱਗੀ ਹੋਵੇ ਕਿਤੇ ਸੱਟ।
ਨਹੀਂ, ਕੁਛ ਨਹੀਂ ਹੋਇਆ, ਬਚ ਗਿਆ। ਬਚ ਗਿਆ, ਹਾਂ।
ਉਹ ਮੈਂ ਤੈਨੂੰ ਕਿਹਾ ਨਹੀਂ ਦੀਆ ਵੀ ਫੇਰ ਵੱਢ ਲਈਂ ਭਾਈ ਵੱਟਾਂ ਕੋਲੋਂ, ਐ ਨਹੀਂ ਪਤਾ ਕੀ ਖੁੱਲ ਜੇ ਰੀਪਰ ਦਾ।
ਉਹ ਫੇਰ ਮੇਰੇ ਕਰਮਾਂ 'ਚ ਸੱਟ ਰਲੀ ਹੋਈ ਸੀ ਕੰਜਰਾ, ਨਹੀਂ ਤੇਰੀ ਮੰਨ ਲੈਂਦਾ।
ਓਏ ਉਹ ਤਾਂ ਇੰਨਾ ਸ਼ੁਕਰ ਉਹ ਛੁਰਾ ਜਿਹਾ ਨਹੀਂ ਖੁੱਲਿਆ ਉਹਦਾ, ਨਹੀਂ ਆ ਗਰਦਨ ਲਾ ਕੇ ਪਰਾਂ ਧਰ ਦਿੰਦਾ।
ਵੇ ਬਸ ਭਾਈ, ਸੁੱਭ ਸੁੱਭ ਬੋਲ, ਕਿਵੇਂ ਬੋਲੀ ਜਾਂਦਾਗਾ।
ਹਲੇ ਕਹਿੰਦਾ ਗਰਦਨ ਲਾ ਕੇ ਪਰਾਂ
ਭਰਜਾਈ, ਮੈਂ ਤਾਂ ਇਹਨੂੰ ਪਹਿਲਾਂ ਕਿਹਾ ਦੀਆ ਵੀ ਭਾਈ ਇਹ ਨਾ ਵੱਢ, ਤੂੰ ਬਾਅਦ ਚ ਵੱਢ ਲਈਂ।
ਨਾ, ਐਂ ਦੱਸ, ਮੇਰੀ ਗਰਦਨ ਵੱਢ ਜਾਂਦੀ, ਤੇਰਾ ਪੈਂਡਾ ਛੁੱਟ ਜਾਂਦਾ?
ਉਹ ਮੈਂ ਕੀ ਸ਼ੌਂਕ ਨੂੰ ਵੱਢ ਰਿਹਾ ਸੀ ਤੇਰੀ ਗਰਦਨ?
ਚੱਲ ਫੇਰ ਜਾ ਕੇ।
ਕੋਈ ਵੀ ਮਸ਼ੀਨਰੀ ਚੱਲਦੀ ਹੋਵੇ, ਛੇਤੀ ਲਵੇ ਨਹੀਂ ਬੈਠਣਾ ਚਾਹੀਦਾ, ਖਬਰ ਕੀ ਹੋ ਜੇ।
ਚੱਲ ਤੂੰ ਐਂ ਕਰ, ਕਰਚੇ ਵੱਢ ਦੇ ਜਿਹੜੇ ਰਹਿੰਦੇ ਨੇ।
ਵੀ ਕਰਚੇ ਕਿੱਡੀ ਕਿੱਡੀ ਦੂਰ ਤੱਕ ਟਪਾਉਂਦਾ ਸੀ ਉਹ।
ਚੱਲ ਠੀਕ ਹੈ ਫੇਰ, ਵੱਢ ਦੇ ਹੁਣ ਕਰਚੇ, ਬਚ ਗਿਆ ਮੈਂ, ਬਚ ਗਿਆ।
ਬਚ ਗਿਆ।
ਬਹਿ ਜਾ। ਹੈਂ?
ਰੋਟੀ ਖਾ ਲਈ, ਰੋਟੀ ਰੂਟੀ ਲੈ ਕੇ ਆਵਾਂ?
ਬਸ ਹੁਣ ਕਿਹੜੀ ਰੋਟੀ ਲੰਘੂਗੀ? ਆ ਵੱਜਿਆ ਆ ਕੇ, ਕਿਤੇ ਪਤਾ ਵੀ ਨਹੀਂ ਲੱਗਿਆ ਹੈਗਾ।
ਇਹ ਤਾਂ ਇੰਨਾ ਸ਼ੁਕਰ ਤੁਹਾਡੀ ਜਾਨ ਬਚ ਗਈ, ਪਤਾ ਨਹੀਂ ਕਿਹਦਾ ਦਿੱਤਾ ਲੱਤਾਂ ਮੂਹਰੇ ਆ ਗਿਆ।
ਨਹੀਂ ਕਿਹਾ ਦੀ, ਕਿਹਾ ਦੀ ਜੱਟ ਨੇ, ਬਹਿ ਜਾ, ਕਹਿੰਦਾ ਕੋਠੇ ਲਵੇ ਨਹੀਂ ਚਲਾ, ਵੱਢ ਦਿੰਦੇ ਮੈਨੂੰ ਕਰਚੇ, ਕਹਿੰਦਾ ਇਹ 'ਚ ਕੁਛ ਚੜ੍ਹ ਨਾ ਜਾਵੇ।
ਪਰ ਤੁਸੀਂ ਕੀ ਮੰਗਦੇ ਸੀਗੇ ਉੱਥੇ? ਤੁਸੀਂ ਵੀ ਨਹੀਂ ਘੱਟ ਹੈਗੇ, ਹਿੰਡਣ ਨੂੰ ਪਿੱਛਾ ਨਹੀਂ ਦਿੰਦੇ ਹੈਗੇ।
ਨਹੀਂ, ਕੱਲ੍ਹ ਤੂੰ ਮਿਹਣੇ ਜੇ ਮਾਰੀ ਗਈ, ਕਹਿੰਦੀ ਕਰਚੇ ਨਹੀਂ ਵੱਢੇ, ਐ ਨਹੀਂ ਕਰਿਆ। ਮੈਂ ਚੱਲ ਕੋਈ ਉਹਦੇ ਹੱਥ ਨੂੰ ਕੋਈ ਝੱਟ ਲਾ ਦਿੰਨਾ।
ਬਸ ਰਹਿਣ ਦਿਆ ਕਰੋ ਜੀ।
ਹਾਂ, ਅਸੀਂ ਜੀ ਝੱਟ ਲਾਈ ਤੀ। ਹਾਂ, ਵੱਜੇ ਬਸ, ਬਸ ਵੱਜਿਆ ਇੱਕੋ ਦਮ, ਬਸ ਪਤਾ ਵੀ ਨਹੀਂ ਲੱਗਿਆ। ਓ ਹੋ ਹੋ ਹੋ, ਬਚ ਗਈ ਜਾਨ। ਚੱਲ ਦੇਵੀ ਮਾਂ ਦੀ ਕਿਰਪਾ ਆਪਣੇ ਤੇ, ਬਚ ਗਈ ਜਾਨ।
ਸ਼ੁਕਰ ਆ, ਚੱਲ ਵਧੀਆ।
ਰਾਮ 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 ਰਾਮ। ਬਿੱਲੇ ਰਾਮਾ, ਦੇਖ ਲੈ, ਜੇ ਤਾਂ ਦੋ ਤਿੰਨ ਦਿਨ ਕਨਾ ਉਧਰ ਸੇਵਾ ਨਿਭਾਈ ਦੀ ਨਾ ਦਾਰੂ ਛਡਾਣ ਵਾਲੀ। ਓ ਭਾਈ ਮੁੰਡਿਆ, ਓਏ ਖਾਜਾ ਖਾਜਾ ਖਾਜਾ, ਡਿੱਗ ਜਾਏਗਾ ਕੰਜਰਾ।
ਹਾਂ ਲਾਲਾ।
ਓਏ ਬਹੁਤ ਮਾੜੀ ਚੀਜ਼ ਹੈ, ਨਾ ਪੀਆ ਕਰੋ।
ਹਾਂ, ਉਹ ਲਾਲਾ, ਇਹ ਮਾੜੀ ਚੀਜ਼ ਨਹੀਂ ਹੈਗੀ, ਇਹਦੇ ਨਜ਼ਾਰੇ ਹੀ ਬਹੁਤ ਨੇ। ਪੀ ਕੇ ਸੁਰਗਾਂ 'ਚ ਵਗ ਜਾਂਦਾ ਬੰਦਾ, ਸੁਰਗਾਂ 'ਚ।
ਓਏ ਬੇਵਕੂਫ ਬੰਦਿਆ, ਤੈਨੂੰ ਕਿਹਨੇ ਕਹਿਤਾ ਨਸ਼ਾ ਵੀ ਕੋਈ ਨਜ਼ਾਰੇ ਦਿੰਦਾ ਹੈ?
ਹੂੰ।
ਘਰ ਪੜਦੇ ਕੰਜਰਾ, ਉਹਦਾ ਫਲ ਮਿਲ ਗਿਆ, ਤੇਰੀ ਜਾਨ ਬਚ ਗਈ। ਕੱਚਾ ਡਲਾ ਵੱਜਿਆ, ਜੇ ਕਿਤੇ ਇਹਦੀ ਜਗ੍ਹਾ ਪੱਕਾ ਹੁੰਦਾ ਕਿ ਨਾ, ਤੇਰੇ ਨਾਲ ਬਣਦੀ ਬਹੁਤ ਬੁਰੀ। ਸੋਚ ਕੇ ਵੀ ਡਰ ਲੱਗਦਾ, ਬੈਰੀ ਤੋਂ ਬੈਰੀ ਨਾਲ ਵੀ ਨਾ ਬਣੇ। ਰਾਮ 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 ਰਾਮ।
ਕਿਵੇਂ ਜੀ, ਠੀਕ ਹੋ ਹੁਣ ਤੁਸੀਂ?
ਹਾਂ, ਠੀਕ ਹੈ ਮੈਂ ਹੁਣ।
ਚੱਲ ਠੀਕ ਹੈ ਜੀ। ਦਰਦ ਤਾਂ ਨਹੀਂ ਹੁੰਦਾ ਸਿਰ 'ਚ?
ਇਹ ਕੱਚਾ ਡਲਾ ਦੀ ਜਾਨ ਬਚ ਗਈ, ਕੋਈ ਦਰਦ ਨਹੀਂ ਹੁੰਦਾ ਹੈਗਾ, ਠੀਕ ਆ। ਉਹ ਤਾਂ ਬਸ ਪਤਾ ਨਹੀਂ ਲੱਗਿਆ, ਇੱਕੋ ਦਮ ਜਦੋਂ ਕਹਿੰਦਾ ਐ ਵੱਜਿਆ ਕੇ ਚਿੱਤ ਬੇਹੋਸ਼ ਹੋ ਗਿਆ, ਕੁਛ ਨਹੀਂ ਪਤਾ ਲੱਗਿਆ ਮੈਨੂੰ। ਹਾਂ,
ਹੋਰ ਜੀ, ਚੱਲ ਤੁਸੀਂ ਐਂ ਕਰੋ ਜੀ, ਤੁਸੀਂ ਤਾਂ ਆਰਾਮ ਕਰ ਲਓ, ਜਿਹੜੇ ਕਰਚੇ ਨੇ ਆਲੇ ਦਾਲੇ ਵਾਲੇ ਮੈਂ ਵੱਢ ਕੇ ਆਉਣੀ ਆਂਗੀ ਹੁਣ।
ਲੈ ਦੇਖ ਲੈ, ਤੈਨੂੰ ਜਾਨ ਪਿਆਰੀ ਨਹੀਂ ਹੈਗੀ, ਮੈਂ ਵੱਢ ਕੇ ਆਣੀ ਆ। ਆ ਪਹਿਲਾਂ ਦੇਖ ਲੈ ਮੇਰੇ ਨਾਲ ਕੀ ਬਣੀ ਆ।
ਕਿਉਂ
ਪਹਿਲਾਂ ਮੈਨੂੰ ਜੱਟ ਨੇ ਸਮਝਾਇਆ ਤੀ, ਕਹਿੰਦਾ ਨਿਚਲਾ ਬਹਿ ਜਾ, ਹੁਣ ਤੈਨੂੰ ਮੈਂ ਸਮਝਾਣਾ। ਮੈਂ ਤਾਂ ਐ ਕਹਿੰਦਾ ਸੀ ਜੇ ਜੈਂਗੜ ਬੈਂਗੇ ਦਾ ਕੁਛ ਖੁੱਲ ਕੇ ਤੇਰੇ ਵੱਜਿਆ, ਕਿਹਦੀ ਮਾਂ ਨੂੰ ਸੁਨੀਤਾ ਕਹੂੰਗਾ ਮੈਂ?
ਸੁਨੀਤਾ, ਮੈਨੂੰ ਤਾਂ ਲੱਗਦਾ ਜੀ ਤੁਹਾਡੇ ਦਿਮਾਗ 'ਚ ਸੱਟ ਲੱਗੀ ਜਿਹੜਾ ਤੁਸੀਂ ਐਂ ਬੋਲੀ ਜਾਂਦੇ ਹੋਗੇ।
ਨਹੀਂ ਕਾਹਨੂੰ ਵੱਜੀ ਸੱਟ, ਮੈਂ ਤਾਂ ਐ ਕਹਿੰਦਾ ਵੀ ਆਹ ਉਮਰ ਚ ਹੁਣ ਕੌਣ ਕਰੂਗਾ ਮੇਰਾ ਡੋਲਾ, ਦੱਸ ਮੈਂ ਕੱਕੇ ਕਿ ਮੈਂ।
ਨੀ ਮੈਂ ਮਰ ਜਾ, ਸਾਰਾ ਦਿਨ ਵਿਆਹ ਦੇ ਸੁਪਨੇ, ਹੁਣ ਵੀ ਨਹੀਂ ਹਟਦੇ ਵਿਆਹ ਦੇ ਸੁਪਨੇ ਲੈਣੋਂ। ਦੱਸ ਕਿਹਦਾ ਡੋਲਾ ਲਾਉਂਗੇ ਹੁਣ ਤੁਸੀਂ ਬੁੜੇ ਹੋ ਕੇ?
ਨਹੀਂ ਵਿਆਹ ਦੀ ਨਹੀਂ ਗੱਲ ਕਰਦਾ ਮੈਂ, ਤਾਂ ਉਹ ਗੱਲ ਦੱਸਦਾ ਤੈਨੂੰ ਵੀ ਮੈਂ ਕਿੱਥੇ ਜਾਊਂਗਾ, ਕਿਹੜੇ ਖੂਹ ਖਾਤੇ ਡੁੱਬੂੰਗਾ। ਸ਼ੌਕੀ ਦਾ ਦੇਖੋ ਗਿੱਠ ਦੀ ਲੇਡਾ ਜੀ ਲੈ ਕੇ ਉਹਨੂੰ ਲੈ ਕੇ ਬਾਹਰ ਹੀ ਘੁੰਮੀ ਜਾਂਦਾ, ਉਹ ਤਾਂ ਬਾਹਰ ਬੈਠਿਆ ਦੱਸ।
ਉਹ ਤਾਂ ਉਹੀ ਨਹੀਂ ਸਮਝਦੀ ਹੈਗੀ।
ਹਾਂ ਫਿਰ ਹੁਣ ਮੇਰਾ ਦੱਸ ਫਿਰ ਕੀ ਬਣੂ ਇਕੱਲੇ ਦਾ?
ਚੱਲ ਠੀਕ ਹੈ ਜੀ, ਕੋਈ ਗੱਲ ਨਹੀਂ, ਮੈਂ ਜਾਣੀ ਆਂਗੀ, ਜਿੰਨਾ ਕੁ ਮੇਰੇ ਤੋਂ ਹੋਇਆ ਮੈਂ ਦੇਖ ਤਾਂ ਲੈਵਾਂ।
ਤੂੰ ਰਹਿਣ ਦੇ ਨਿਚਲੀ ਬਹਿ ਜਾ, ਜਦ ਕਹਿੰਦਾ ਸ਼ੌਕੋ ਦੂਰ ਰਹਿ। ਐਂ ਕਰਾਂਗੇ, ਜਦੋਂ ਵਗ ਗਿਆ ਉਦੋਂ ਬਾਅਦ ਮੈਂ ਲਵਾ ਦੂੰਗਾ ਤੇਰੇ ਨਾਲ ਝੱਟ, ਆਪਾਂ ਰਲ ਮਿਲ ਕੇ ਦੋਏ ਵੱਢ ਲਾਂਗੇ।
ਹਾਂ ਚੰਗਾ, ਚੱਲ ਠੀਕ ਹੈ ਜੀ।
ਹਾਂ, ਆਰਾਮ ਕਰ ਲੈ ਇਤਨੀ ਉਰੇ।
ਲੈ ਚੰਗਾ, ਪੈ ਜਾਓ ਤੁਸੀਂ, ਆਰਾਮ ਕਰ ਲਓ ਇੰਨੇ, ਪੈ ਜਾਓ।
ਹਾਂ, ਵਗ ਨਾ ਜਾਈ ਕਿਤੇ ਭੁੱਲ ਭੁਲੇਖੇ।
ਕਾਹਨੂੰ ਜਾਨੀ ਆ ਜੀ?
ਹਾਂ, ਕਿਤੇ ਲਾਲਚ ਕਰ ਜੇ, ਮੈਂ ਕਰਿਆ ਤੀ ਲਾਲਚ। ਹਾਂ, ਬੁਰੀ ਬਹੁਤ ਬਣੀ। ਇੱਕੋ ਮੇਰੇ ਸਾਲੇ ਦਾ ਕਹਿੰਦਾ ਕਾਲਾ ਜਿਹਾ ਡਾਕਟਰ ਫੁੱਟ ਦੀ ਸਰੰਜ ਚੱਕੀ ਫਿਰਦਾ, ਕਿਤੇ ਚੋਰੀ ਹੋ ਕੇ ਪੰਗੇ ਲੈ ਲੈ। ਹਾਏ, ਸੱਟ ਤਾਂ ਵੱਜੀ। ਚਲ ਹੁਣ ਇਹਨੂੰ ਦੱਸਾਂ ਬਾਰ-ਬਾਰ ਵੀ ਕਿੰਨੀ ਕੁ ਵੱਜੀ ਆ। ਉਹ ਤਾਂ ਜਿਹਦੀ ਬਣਨੀ ਤੇ ਮੇਰੇ ਨਾਲ ਬਣ ਗਈ। ਲੈ ਮੁੜ ਕੇ ਨਾ ਵੀ ਆ ਜੱਟਾਂ ਦੇ ਜੰਗੜ ਬੈਂਗੇ ਦੇ ਲਵੇ ਲੱਗਾ। ਉਹ ਕਰ ਲੈ ਰਾਮ। ਆਏ।
ਲੈ ਦੇਖ ਲੈ, ਹਲੇ ਵੀ ਦੇਖੀ ਜਾਂਦੇ ਨੇ। ਜਦੋਂ ਹੁਣ ਮੈਂ ਸੌਂ ਹੀ ਗਿਆ, ਕੰਮ ਨਿਮੇੜਤਾ ਹੈ। ਜਿਹੜਾ ਕੋਈ ਵੇਲੇ ਕੁਵੇਲੇ ਦੇਖ ਰਿਹਾ, ਆਪਦਾ ਹੁਣ ਮੋਬਾਈਲ ਧਰ ਕੇ ਸੌਂ ਜਾਓ। ਜਿਹੜਾ ਕੋਈ ਦਿਨੇ ਦੇਖ ਰਿਹਾ, ਭਾਈ ਆਪਦਾ ਧਰ ਕੇ ਮੋਬਾਈਲ ਕੰਮ ਕਾਰ ਕਰ ਲਓ। ਸਾਰਾ ਦਿਨ ਵੀ ਨਹੀਂ ਇੱਧਰ ਧਿਆਨ ਦੇਈਦਾ ਹੁੰਦਾ। ਹਾਂ, ਲੈ ਹੁਣ ਫਿਰ ਭੁੱਲਿਓ ਨਾ, ਸਾਡਾ ਚੈਨਲ Desi Masti Team ਨੂੰ ਕਹਿਣਾ ਫੁੱਲ ਸਪੋਰਟ ਕਰੋ, ਪਾਓ ਵੋਟ। ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਜਮੀ ਨਹੀਂ ਭੁੱਲਣਾ, ਨਾਲੇ ਕਰਾਉਣਾ ਹੈ, ਇਕੱਲਾ ਕਰਨਾ ਨਹੀਂ, ਕਰਾਉਣਾ ਵੀ ਹੈ। ਜੇ ਦੋ ਚਾਰ ਨੂੰ ਹੋਰ ਕਰਾਉਂਗੇ, ਕਿੰਨਾ ਪਿਆਰ ਵਧੂਗਾ। ਜਦੋਂ ਆਪਣਾ ਪਰਿਵਾਰ ਵਧ ਗਿਆ, ਫਿਰ ਆਪਾਂ ਹੋਰ ਇਦੂ ਵੀ ਚਿੱਬ ਕੱਢਵੀਂ ਵੀਡੀਓ। ਬਾਕੀ ਨਾਲੇ ਜਾਂ ਪੈਣ ਵਾਲੀ ਗੱਲ ਹੈ, ਅਗਲੀ ਚ ਉੱਠੂਗਾ ਅਗਲੀ ਵੀਡੀਓ 'ਚ। ਲਾਇਕ, ਸ਼ੇਅਰ, ਕਮੈਂਟਾਂ ਦੇ ਤਾਂ ਗਰਦਾਂ ਠਾਲ ਦਿਓ, ਕੱਲਾ ਕੱਲਾ 100 100 50 50 ਕਮੈਂਟ ਕਰੋ, ਪਤਾ ਲੱਗ ਜੇ ਦੁਨੀਆ ਨੂੰ ਵੀ Desi Masti Team ਦੇ ਹੱਕ 'ਚ ਵੋਟ ਪਾਈ ਹੈ। ਧੰਨਵਾਦ ਸਾਰਿਆਂ ਦਾ।